ਬੁੜੀਆਂ ਵੀ ਪਿੰਡਾਂ ਦੀਆਂ ਜਾਂ ਆਪਾਂ ਬੀਬੀਆਂ ਕਹਿੰਦੇ ਨੇ ਵੀ ਉਹ ਵੀ ਦੋਸ਼ ਇਹੀ ਦਿੰਦੀ ਆ ਵੀ ਤੇਰੇ 'ਚ ਕਮੀ ਆ ਤਾਂ ਬੱਚਾ ਨਹੀਂ ਹੋਇਆਗਾ। ਬੰਦੇ ਦੀ ਕਮੀ ਮੈਟਰ ਕਰਦੀ ਆ।
ਜੇ ਅੰਡਾ ਠੀਕ ਨਹੀਂ ਹੈ ਤਾਂ ਵੀ ਗਲਤ ਹੈ, ਜੇ ਸਪਰਮ ਠੀਕ ਨਹੀਂ ਹੈ ਤਾਂ ਵੀ ਗਲਤ ਹੈ।
ਹੂੰ ਹੂੰ
ਕੱਲਾ ਕਸੂਰ ਲੇਡੀ ਦਾ ਨਹੀਂ ਹੈ ਭਈ ਫਲਾਣੇ ਦੇ ਘਰ ਬੱਚਾ ਨਹੀਂ ਹੈ।
ਹੂੰ
ਹੁਣ ਤੇ ਇਹ ਹਾਲਾਤ ਹੋ ਗਏ ਹੈ, ਸਾਡੇ ਆਂਢੀ ਗੁਆਂਢੀ 'ਚ ਹਰ ਪਰਿਵਾਰ 'ਚ ਕੋਈ ਨਾ ਕੋਈ ਐਸਾ ਜੋੜਾ ਹੈ ਜਿਹਨੂੰ ਬੱਚਾ ਨਹੀਂ ਹੋ ਰਿਹਾ। ਬੱਚਾ ਨਾ ਹੋਣਾ ਨਾ ਅੱਜ ਦੇ ਟਾਈਮ ਵਿੱਚ ਇੱਕ ਨਾ ਅਭਿਸ਼ਾਪ ਹੋ ਗਿਆ।
ਹੂੰ
ਦਿਨੋਂ ਦਿਨ ਇਹ ਬਿਮਾਰੀ ਵੱਧਦੀ ਜਾ ਰਹੀ। ਪਹਿਲੇ ਕੀ ਹੁੰਦਾ ਸੀ, ਵੀਹ ਸਾਲ ਵਿੱਚ ਕੁੜੀ ਦਾ ਵਿਆਹ ਹੋ ਗਿਆ, ਮੁੰਡਾ ਬਾਈ ਸਾਲ ਦਾ, ਪੈਂਤੀ ਸਾਲ ਦੀ ਉਮਰ ਤੱਕ ਬੱਚਾ ਦਸ ਸਾਲ ਦਾ ਹੋ ਜਾਂਦਾ ਸੀ।
ਹੂੰ
ਹੁਣ ਵਿਆਹ ਪੈਂਤੀ ਸਾਲ ਦੀ ਉਮਰ 'ਚ ਹੁੰਦਾ ਹੈ, ਸਰੀਰ ਢਲ ਰਿਹਾ ਹੁੰਦਾ ਹੈ, ਹਾਰਮੋਨਸ ਦੀ ਕਮੀ ਆ ਗਈ ਤਾਂ ਬੱਚਾ ਪੈਦਾ ਕਰਨ 'ਚ ਦਿੱਕਤ ਆਉਂਦੀ ਹੈ।
ਜਿਹੜੇ ਪਰਿਵਾਰ ਕਹਿੰਦੇ ਨੇ ਵੀ ਸਾਡਾ ਹਜੇ ਤੱਕ ਕੋਈ ਹੱਲ ਨਹੀਂ ਹੋਇਆ, ਕਿਸੇ ਨੇ ਬਾਂਹ ਨਹੀਂ ਫੜੀ, ਕੀ ਦਿੱਕਤਾਂ ਨੇ? ਇਹ?
ਦਸ ਸਾਲ ਦੀ ਉਮਰ ਤੱਕ ਬੱਚੇ ਨੂੰ ਇਹ ਹੀ ਨਹੀਂ ਪਤਾ ਹੁੰਦਾ ਵੀ ਮੈਂ ਕੀ ਖਾਣਾ ਹੈ ਕੀ ਨਹੀਂ ਖਾਣਾ।
ਨਹੀਂ ਖਾਣਾ, ਬਿਲਕੁਲ।
ਅੱਜ ਕੱਲ੍ਹ ਸਾਡੇ ਪਰਿਵਾਰਾਂ 'ਚ ਚਿਪਸ, ਬਰਗਰ, ਪੀਜ਼ਾ ਇਹਦਾ ਪ੍ਰਚਲਨ ਚੱਲ ਗਿਆ। ਐਸੇ ਅਸੀਂ ਹਾਰਮੋਨਸ ਖਾਣ ਲੱਗ ਗਏ, ਐਸੀ ਡਾਈਟ ਲੈਣ ਲੱਗ ਗਏ ਜਿਹਦੇ ਕਰਕੇ ਮੈਚੁਰਿਟੀ ਜਲਦੀ ਆ ਜਾਂਦੀ ਹੈ।
ਹੂੰ
ਉਹਦੇ ਕਰਕੇ ਮਹੀਨਾ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਹੈ। ਮਹੀਨਾ ਅਠਾਈ ਦਿਨ ਬਾਅਦ ਆਉਣਾ ਹੈ, ਕਿਸੇ ਦਾ ਮਹੀਨਾ ਵੀਹ ਬਾਈ ਦਿਨ ਤੇ ਆ ਰਿਹਾ, ਕਿਸੇ ਦਾ ਮਹੀਨਾ ਪੈਂਤੀ ਦਿਨ ਤੇ ਆ ਰਿਹਾ। ਜਦੋਂ ਅਸੀਂ ਬੱਚੇ ਦਾ ਅਲਟਰਾਸਾਊਂਡ ਕਰਾਉਂਦੇ ਹਾਂ ਅਠਾਰਾਂ ਸਾਲ ਵੀਹ ਸਾਲ ਦੀ ਉਮਰ 'ਚ, ਜਦੋਂ ਪਤਾ ਲੱਗਦਾ ਮੂੰਹ ਤੇ ਵਾਲ ਆ ਗਏ, ਵਾਲ ਰੁੱਖੇ ਹੋ ਗਏ, ਪੇਟ 'ਚ ਦਰਦ ਹੈ, ਮਹੀਨਾ ਆਉਂਦਾ ਤੇ ਬੱਚੇ ਨੂੰ ਦਰਦ ਹੈ, ਤਾਂ ਪਤਾ ਲੱਗਦਾ ਹੈ ਵੀ ਕੁੜੀ ਨੂੰ ਪੀ ਸੀ ਓ ਡੀ ਦੀ ਦਿੱਕਤ ਹੋ ਗਈ ਹੈ।
ਹੂੰ
ਬੱਚੇ ਨੇ ਜਦੋਂ ਪੈਦਾ ਹੋਣਾ ਹੈ, ਬੱਚੇ ਨੇ ਪੈਦਾ ਹੋਣਾ ਹੈ ਮਾਂ ਦੇ ਢਿੱਡ 'ਚ, ਯੂਟਰਸ 'ਚ।
ਹੂੰ
ਕੀ ਉਹ ਯੂਟਰਸ ਠੀਕ ਹੈ, ਉਹ ਜ਼ਮੀਨ ਠੀਕ ਹੈ? ਬੱਚੇ ਦੀ ਜਿਹੜੀ ਤਿਆਰੀ ਹੋ ਰਹੀ ਹੈ ਮਾਂ ਦੇ ਪੇਟ 'ਚ, ਉਹ ਤਿਆਰੀ ਠੀਕ ਨਹੀਂ ਹੋ ਰਹੀ, ਤਿਆਰੀ ਠੀਕ ਨਹੀਂ ਹੋ ਰਹੀ, ਬੱਚੇ ਦੀ ਦਿੱਕਤ ਹੈ। ਫਿਰ ਅਸੀਂ ਟੈਸਟ ਕਰਾਉਂਦੇ ਰਹਿੰਦੇ ਹਾਂ, ਉਹਦੀ ਦਵਾਈ ਲੈਂਦੇ ਹਾਂ, ਪਰ ਅਸੀਂ ਜੜ੍ਹ ਦੇ ਉੱਤੇ ਕੰਮ ਨਹੀਂ ਕਰਦੇ।
ਵੀ ਬੱਚੇਦਾਨੀ ਚ ਗੰਢਾਂ ਨੇ, ਗੰਢਾਂ ਦੀ ਕੀ ਕਿੱਥੇ ਕਿੱਥੇ ਗੰਢਾਂ ਦੀ ਦਿੱਕਤ ਆਉਂਦੀ ਤੁਹਾਨੂੰ ਲੱਗਦਾ?
ਮੈਕਸਿਮਮ ਪੇਸ਼ੈਂਟਸ ਨੂੰ ਸਾਨੂੰ ਅਸੀਂ ਸਾਡੇ ਕੋਲ ਆਉਂਦੇ ਆ, ਉਹਨਾਂ ਨੂੰ ਐਸਿਡਿਟੀ ਹੁੰਦੀ ਹੈ, ਕਬਜ਼ ਹੁੰਦੀ ਹੈ, ਉੱਥੋਂ ਸ਼ੁਰੂ ਹੁੰਦੀ ਹੈ ਦਿੱਕਤ।
ਹਾਂ,
ਹੌਲੀ ਹੌਲੀ ਸਾਡਾ ਖਾਣ ਪਾਣ ਖਰਾਬ ਹੁੰਦਾ, ਉਹ ਗੰਢ ਬਣਨੀ ਸ਼ੁਰੂ ਹੋ ਜਾਂਦੀ ਹੈ। ਐਂਡ 'ਚ ਆ ਕੇ ਸਾਨੂੰ ਪਤਾ ਲੱਗਦਾ ਹੈ ਵੀ ਹੁਣ ਬੱਚਾ ਪੈਦਾ ਕਰਨ ਦੀ ਤਾਕਤ ਹੀ ਨਹੀਂ ਰਹੀ।
ਪਰ ਉਹ ਗੰਢਾਂ ਨੂੰ ਤਾਂ ਲੋਕ ਬਹੁਤ ਲਾਈਟ ਲੈਂਦੇ ਨੇ ਕਿਉਂਕਿ ਉਹ ਦਰਦ ਨਹੀਂ ਕਰਦੀਆਂ। ਬੰਦੇ ਨੂੰ ਇਹ ਲੱਗਦਾ ਵੀ ਪਤਾ ਨਹੀਂ ਖੂਨ ਦੀ ਗੰਢ ਆ ਜਾਂ ਮਾਸ ਦੀ ਗੰਢ ਆ, ਕਿਉਂਕਿ ਉਹਨੇ ਦਰਦ ਨਹੀਂ ਕਰਨਾ ਤੇ ਲੋਕ ਇਸ ਚੀਜ਼ ਨੂੰ ਲਾਈਟ ਲੈ ਜਾਂਦੇ ਨੇ।
ਯੈਸ, ਆਯੁਰਵੇਦ ਵਿੱਚ ਐਸੀ ਜੜੀ ਬੂਟੀਆਂ ਹੈ, ਐਸੀ ਚੀਜ਼ਾਂ ਹੈ ਜਿਹੜੀ ਉਸ ਬੈੱਡ ਨੂੰ ਤਿਆਰ ਕਰ ਦਿੰਦੀ ਹੈ ਜਿੱਥੇ ਬੱਚੇ ਨੇ ਗਰੋ ਕਰਨਾ ਹੈ, ਜਿਹੜੀ ਉਹ ਮਿੱਟੀ ਹੈ ਜਿੱਥੇ ਉਹ ਪੌਦੇ ਨੇ ਲੱਗਣਾ ਹੈ, ਉਹਨੂੰ ਨਰਿਸ਼ ਕਰ ਦਿੰਦੀ ਹੈ, ਉਹਨੂੰ ਖਾਦ ਦੇ ਦਿੰਦੀ ਹੈ, ਉਹਨੂੰ ਐਸਾ ਤਿਆਰ ਕਰ ਦਿੰਦੀ ਹੈ ਕਿ ਉੱਥੇ ਕੋਈ ਬੂਟਾ ਲੱਗੇਗਾ ਤੇ ਉਹ ਬੂਟਾ ਚੱਲ ਪਏਗਾ।
ਬਿਲਕੁਲ। ਹੂੰ ਕਿਸੇ ਨੇ ਸਟੀਰੋਇਡ ਖਾਦਾ, ਪ੍ਰੋਡਕਟ ਖਾ ਲਿਆ ਸੀ ਤਾਂ ਇਹ ਮਸਲਾ ਵੀ ਸਿਹਤ ਸੋਹਣੀ ਬਣਾਉਣੀ ਆ, ਪਰ ਜਦੋਂ ਉਹਨਾਂ ਦਾ ਵਿਆਹ ਹੋਇਆ ਉਦੋਂ ਬਾਅਦ ਦਿੱਕਤਾਂ ਆ ਗਈਆਂ।
ਪਹਿਲੇ ਕੋਈ ਸਿਕਸ ਪੈਕ ਐਬਸ ਥੋੜੀ ਸੀ, ਡੋਲੇ ਥੋੜੀ ਹੁੰਦੇ ਸੀ, ਪਰ ਸਰੀਰ ਵਿੱਚ ਜਾਨ ਉਹਨਾਂ ਤੋਂ ਵੱਧ ਹੁੰਦੀ ਸੀ।
ਬਿਲਕੁਲ। ਹੂੰ
ਅੱਜ ਕੱਲ੍ਹ ਇਹ ਮੇਰੀ ਬੋਡੀ ਇਦਾਂ ਹੋਵੇ, ਛੇ ਮਸਲਸ ਨਿਕਲੀਆਂ ਹੋਣ, ਡੋਲਾ ਤੇਈ ਇੰਚ ਦਾ ਹੋਵੇ, ਕੋਈ ਤਰੀਕਾ ਥੋੜੀ ਹੈ।
ਹੂੰ ਹੂੰ ਹੂੰ
ਮੁੰਡੇ ਜਿੰਮ ਲਾਉਂਦੇ ਆ, ਕੱਟਾ ਚੁੱਕਣ ਨੂੰ ਕਹਿ ਦੋ ਸੌ ਕਿਲੋ ਦਾ, ਠਸ਼।
ਜਾਨ ਨਿਕਲ ਜਾਂਦੀ ਹੈ। ਹੂੰ
ਸ਼ਿਲਾਜੀਤ ਲਓ, ਕਿਉਂ ਪ੍ਰੋਟੀਨ ਵਾਲੇ ਪਾਸੇ ਜਾਂਦੇ ਹੋ? ਇਹ ਚੀਜ਼ਾਂ ਲੈ ਕੇ ਤੁਸੀਂ ਨੈਚੁਰਲੀ ਬਾਡੀ ਨੂੰ ਹੈਲਦੀ ਕਰਦੇ ਹੋ।
ਕੰਟਰਾਸੈਪਟਿਵ ਪਿਲਸ ਦੀ ਗੱਲ ਕਰਦੇ ਆ ਜਾਂ ਜਾਂ ਵਿਆਗਰਾ ਵਗੈਰਾ ਦੀਆਂ ਗੋਲੀਆਂ ਲੈਂਦੇ ਨੇ, ਇਹ ਚੀਜ਼ਾਂ ਉਦੋਂ ਬਾਅਦ ਕਿੰਨਾ ਕੁ ਅਸਰ ਕਰਦੀਆਂ ਨੇ?
ਹਾਂ ਬਿਲਕੁਲ। ਜਦੋਂ ਮਾਂ ਦੇ ਪੇਟ 'ਚ ਬੱਚਾ ਆ ਗਿਆ, ਉਹ ਬੱਚੇ ਦਾ ਕੀ ਕਸੂਰ ਹੈ ਉਹਦੇ 'ਚ?
ਹੂੰ ਬਿਲਕੁਲ
ਤੁਸੀਂ ਤੁਹਾਡਾ ਤੇ ਆਪਣਾ ਇੰਜੋਏ ਸੀ। ਹੁਣ ਬੋਡੀ ਨੂੰ ਤੇ ਨਹੀਂ ਪਤਾ ਨਾ ਬਈ ਇਹ ਬੱਚੇ ਨੇ ਡਿੱਗਣਾ ਇਹ ਤੇ ਇੱਕ ਰਾਤ ਦਾ ਉਹ ਹੈ ਵੀ ਮਹੀਨਾ ਨਹੀਂ ਆ ਰਿਹਾ, ਚੈੱਕ ਕਰਾਇਆ ਬੱਚਾ ਜਿਹਨੂੰ ਡੇਗ ਦੋ।
ਬਿਲਕੁਲ
ਜੇ ਤੁਹਾਨੂੰ ਕਾਰਨ ਪਤਾ ਹੈ ਕਿਉਂ ਨਹੀਂ ਹੋ ਰਿਹਾ ਤਾਂ ਆਯੁਰਵੇਦ ਵਿੱਚ ਹੱਲ ਹੈ।
ਬਿਲਕੁਲ। ਹੂੰ
ਜੇ ਤੁਹਾਨੂੰ ਪਤਾ ਹੈ ਕਾਰਨ ਨਹੀਂ ਪਤਾ ਲੱਗ ਰਿਹਾ, ਸਾਰੀ ਰਿਪੋਰਟਾਂ ਠੀਕ ਹੈ, ਤਾਂ ਵੀ ਹੱਲ ਹੈ।
ਹੂੰ
ਆਯੁਰਵੇਦ ਦੀ ਇੱਕ ਇੱਕ ਜੜੀ ਬੂਟੀ ਸੌ ਸੌ ਬਿਮਾਰੀਆਂ ਦੇ ਉੱਤੇ ਕੰਮ ਕਰਦੀ ਹੈ। ਤਰੇਲੀਆਂ ਪੈਂਦੀਆਂ, ਮਹੀਨਾ ਠੀਕ ਨਹੀਂ ਆਂਦਾ, ਮਹੀਨਾ ਵੱਧ ਕੇ ਆਂਦਾ, ਕੱਲਾ ਸ਼ਤਾਵਰੀ ਠੀਕ ਕਰ ਦੂਗਾ।
ਸਤਿ ਸ਼੍ਰੀ ਅਕਾਲ, ਦਾ TV N R I ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਜਸਪ੍ਰੀਤ। ਦੋਸਤੋ, ਹਰ ਬੰਦੇ ਦੀ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਵਿਆਹ ਤੋਂ ਹੁੰਦੀ ਆ, ਪਰ ਵਿਆਹ ਤੋਂ ਬਾਅਦ ਜਦੋਂ ਬੰਦਾ ਗ੍ਰਸਤੀ ਜੀਵਨ 'ਚ ਪੈਰ ਰੱਖਦਾ ਤਾਂ ਬੱਚਾ ਨਾ ਹੋਣ ਦੀ ਦਿੱਕਤ ਨਾਲ ਬੰਦੇ ਦਾ ਸਾਰਾ ਪਰਿਵਾਰ ਪਰੇਸ਼ਾਨ ਹੋ ਜਾਂਦਾ। ਆਦਮੀ 'ਚ ਗਲਤੀਆਂ ਨੇ, ਔਰਤ ਨੂੰ ਰੋਗ ਆ, ਹਰ ਇੱਕ ਮਿਹਣੇ ਲੋਕਾਂ ਦੇ ਸਹਿਣੇ ਪੈਂਦੇ ਨੇ। ਵਿਆਹ ਨੂੰ ਪੰਜ ਸਾਲ ਹੋ ਗਏ, ਦਸ ਸਾਲ ਹੋ ਗਏ, ਲੰਮੇ ਸਮੇਂ ਤੋਂ ਇਸ ਬਿਮਾਰੀ ਦੇ ਨਾਲ, ਇਸ ਮਿਹਣੇ ਦੇ ਨਾਲ ਬੰਦਾ ਜੂਝਦਾ ਰਹਿੰਦਾ। ਪਰ ਇਹਨਾਂ ਚੀਜ਼ਾਂ ਲਈ ਇੱਕ ਵਰਦਾਨ ਬਣ ਕੇ ਕੌਣ ਆਉਂਦੇ ਨੇ? ਵੈਦ ਆਉਂਦੇ ਨੇ, ਡਾਕਟਰ ਆਉਂਦੇ ਨੇ, ਜਾਂ ਕਹਿ ਦਿੰਦੇ ਨੇ ਵੀ ਕਿਤੋਂ ਭਾਗ ਲੱਗਣੇ ਆ। ਅੱਜ ਸਾਰੀਆਂ ਚੀਜ਼ਾਂ ਦੀਆਂ ਦਿੱਕਤਾਂ, ਮੁਸ਼ਕਲਾਂ ਦਾ ਹੱਲ ਲੈ ਕੇ ਆਏ ਹਾਂ। ਹੱਲ ਕੌਣ ਕਰੂਗਾ? ਡਾਕਟਰ ਵਿਵੇਕ ਅਹੂਜਾ ਜੀ ਸਾਡੇ ਨਾਲ ਨੇ, ਜਿਨ੍ਹਾਂ ਨੇ ਬਹੁਤ ਬਾਰੀਕੀ ਦੇ ਨਾਲ ਕੰਮ ਕੀਤਾ ਤੇ ਬਹੁਤ ਜੋੜੇ ਨੇ ਜਿਨ੍ਹਾਂ ਦੀ ਇਸ ਬਿਮਾਰੀ ਨਾਲ, ਇਸ ਰੋਗ ਦਾ ਤੇ ਇਸ ਦਿੱਕਤ ਦਾ ਹੱਲ ਕਰਕੇ ਦਿੱਤਾ। ਬਹੁਤ ਬਹੁਤ ਸਵਾਗਤ ਹੈ ਡਾਕਟਰ ਸਾਹਿਬ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਜੀ। N R I T V ਦੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ
ਡਾਕਟਰ ਸਾਹਿਬ, ਲੋਕ ਦੁਆਵਾਂ ਦਿੰਦੇ ਨੇ ਜਦੋਂ ਕਹਿੰਦੇ ਨੇ ਵੀ ਕਿਸੇ ਦੇ ਪਰਿਵਾਰ 'ਚ ਹਾਸੇ ਖੇਡੇ ਆਉਂਦੇ ਨੇ, ਬਾਹਰ 'ਚ ਸਿਹਰੇ ਬੱਝੇ ਜਾਂਦੇ ਨੇ, ਪਰ ਜਿਹੜੇ ਪਰਿਵਾਰ ਕਹਿੰਦੇ ਨੇ ਵੀ ਸਾਡਾ ਹਜੇ ਤੱਕ ਕੋਈ ਹੱਲ ਨਹੀਂ ਹੋਇਆ, ਕਿਸੇ ਨੇ ਬਾਂਹ ਨਹੀਂ ਫੜੀ, ਕੀ ਦਿੱਕਤਾਂ ਨੇ ਇਹ?
ਜੀ। ਬੱਚਾ ਨਾ ਹੋਣਾ ਨਾ ਅੱਜ ਦੇ ਟਾਈਮ ਵਿੱਚ ਇੱਕ ਨਾ ਅਭਿਸ਼ਾਪ ਹੋ ਗਿਆ।
ਹੂੰ
ਦਿਨੋਂ ਦਿਨ ਇਹ ਬਿਮਾਰੀ ਵੱਧਦੀ ਜਾ ਰਹੀ ਹੈ।
ਬਿਲਕੁਲ।
ਪਹਿਲੇ ਕੀ ਹੁੰਦਾ ਸੀ, ਸਾਨੂੰ ਸੁਣਨ ਚ ਆਉਂਦਾ ਸੀ ਪਿੰਡ 'ਚ ਭਈ ਫਲਾਣੇ ਦੇ ਘਰ ਬੱਚਾ ਨਹੀਂ ਹੈ।
ਹੂੰ
ਹੁਣ ਤੇ ਇਹ ਹਾਲਾਤ ਹੋ ਗਏ ਹੈ, ਸਾਡੇ ਆਂਢੀ ਗੁਆਂਢੀ 'ਚ ਹਰ ਪਰਿਵਾਰ 'ਚ ਕੋਈ ਨਾ ਕੋਈ ਐਸਾ ਜੋੜਾ ਹੈ ਜਿਹਨੂੰ ਬੱਚਾ ਨਹੀਂ ਹੋ ਰਿਹਾ।
ਹੂੰ
ਇਹਦਾ ਸਭ ਤੋਂ ਵੱਡਾ ਕਾਰਨ ਨਾ ਬਚਪਨ ਵਿੱਚ ਹੀ ਸ਼ੁਰੂ ਹੋ ਜਾਂਦਾ ਹੈ।
ਜੀ।
ਬਚਪਨ ਵਿੱਚ ਬੱਚੇ ਨੂੰ ਜਦੋਂ ਅਸੀਂ ਖਾਣਾ ਖਵਾਉਣਾ ਸ਼ੁਰੂ ਕਰਨੇ ਆ, ਹੋਰ ਕਰਨੇ ਆ ਨਾ, ਦਸ ਸਾਲ ਦੀ ਉਮਰ ਤੱਕ ਬੱਚੇ ਨੂੰ ਇਹ ਹੀ ਨਹੀਂ ਪਤਾ ਹੁੰਦਾ ਵੀ ਮੈਂ ਕੀ ਖਾਣਾ ਹੈ, ਕੀ ਨਹੀਂ ਖਾਣਾ।
ਹੂੰ ਨਹੀਂ ਖਾਣਾ, ਬਿਲਕੁਲ।
ਅੱਜ ਕੱਲ ਸਾਡੇ ਪਰਿਵਾਰਾਂ 'ਚ ਚਿਪਸ, ਬਰਗਰ, ਪੀਜ਼ਾ ਇਹਦਾ ਪ੍ਰਚਲਨ ਚੱਲ ਗਿਆ, ਇਹ ਬਹੁਤ ਇਹਨਾਂ ਦਾ ਵਾਧਾ ਹੋ ਗਿਆ।
ਬਿਲਕੁਲ। ਹੂੰ
ਉਹੀ ਅਸੀਂ ਬੱਚੇ ਨੂੰ ਖਵਾਈ ਜਾਂਦੇ ਹਾਂ। ਬੱਚਾ ਛੇ ਸਾਲ ਦੀ ਹੈ ਗੁੜੀਆ, ਉਹਨੂੰ ਅਸੀਂ ਚਿਪਸ, ਕੁਰਕੁਰੇ, ਭੁਜੀਆ, ਬਿਸਕੁਟ ਖਵਾਈ ਜਾਂਦੇ ਹਾਂ।
ਹੂੰ ਹੂੰ
ਉਹਦੇ ਕਰਕੇ ਕੀ ਹੁੰਦਾ ਹੈ, ਉਹਦੇ ਜਿਹੜੇ ਹਾਰਮੋਨਸ ਬਣਨੇ ਹੈ ਜਵਾਨੀ 'ਚ, ਉਹ ਨਹੀਂ ਬਣਦੇ।
ਹੂੰ
ਉਹਦੇ ਕਰਕੇ ਕੀ ਹੋਏਗਾ, ਜਦੋਂ ਬੱਚੇ ਨੂੰ ਮਹੀਨਾ ਸ਼ੁਰੂ ਹੁੰਦਾ ਹੈ, ਪਹਿਲੇ ਮਹੀਨਾ ਸ਼ੁਰੂ ਹੁੰਦਾ ਸੀ ਚੌਦਾਂ ਸਾਲ ਦੀ ਉਮਰ ਤੇ, ਪੰਦਰਾਂ ਸਾਲ ਦੀ ਉਮਰ ਤੇ, ਹੁਣ ਹੌਲੀ ਹੌਲੀ ਮਹੀਨਾ ਗਿਆਰਾਂ ਬਾਰਾਂ ਸਾਲ ਦੀ ਉਮਰ ਤੱਕ ਆ ਗਿਆ, ਸ਼ੁਰੂ ਹੋ ਜਾਂਦਾ ਹੈ।
ਹੂੰ ਹੂੰ ਹਾਂ।
ਇਹ ਵੀ ਦੇਖਣ ਚ ਆਇਆ ਕਿ ਦਸ ਸਾਲ ਦੀ ਉਮਰ ਵਿੱਚ ਮਹੀਨਾ ਆਉਣਾ ਸ਼ੁਰੂ ਹੋ ਗਿਆ।
ਹੂੰ
ਐਸੇ ਅਸੀਂ ਹਾਰਮੋਨਸ ਖਾਣ ਲੱਗ ਗਏ, ਐਸੀ ਡਾਈਟ ਲੈਣ ਲੱਗ ਗਏ, ਜਿਹਦੇ ਕਰਕੇ ਮੈਚੁਰਿਟੀ ਜਲਦੀ ਆ ਜਾਂਦੀ ਹੈ।
ਹੂੰ
ਉਹਦੇ ਕਰਕੇ ਮਹੀਨਾ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਹੈ। ਮਹੀਨਾ ਅਠਾਈ ਦਿਨ ਬਾਅਦ ਆਉਣਾ ਹੈ, ਕਿਸੇ ਦਾ ਮਹੀਨਾ ਵੀਹ ਬਾਈ ਦਿਨ ਤੇ ਆ ਰਿਹਾ, ਕਿਸੇ ਦਾ ਮਹੀਨਾ ਪੈਂਤੀ ਦਿਨ ਤੇ ਆ ਰਿਹਾ।
ਹੂੰ
ਜਦੋਂ ਅਸੀਂ ਬੱਚੇ ਦਾ ਅਲਟਰਾਸਾਊਂਡ ਕਰਾਉਂਦੇ ਹਾਂ ਅਠਾਰਾਂ ਸਾਲ ਵੀਹ ਸਾਲ ਦੀ ਉਮਰ 'ਚ, ਜਦੋਂ ਪਤਾ ਲੱਗਦਾ ਮੂੰਹ ਤੇ ਵਾਲ ਆ ਗਏ, ਵਾਲ ਰੁੱਖੇ ਹੋ ਗਏ, ਪੇਟ 'ਚ ਦਰਦ ਹੈ, ਮਹੀਨਾ ਆਉਂਦਾ ਤੇ ਬੱਚੇ ਨੂੰ ਦਰਦ ਹੈ, ਤਾਂ ਪਤਾ ਲੱਗਦਾ ਹੈ ਵੀ ਕੁੜੀ ਨੂੰ ਪੀ ਸੀ ਓ ਡੀ ਦੀ ਦਿੱਕਤ ਹੋ ਗਈ ਹੈ, ਇਹਦੇ ਬੱਚੇਦਾਨੀ 'ਚ ਜਾਂ ਓਵਰੀ 'ਚ ਗੱਠਾ ਹੈ, ਜਿਹਨੂੰ P C O D P C O S ਕਹਿ ਦਿੰਦੇ ਆ।
ਹੂੰ ਹੂੰ ਬਿਲਕੁਲ।
ਉੱਥੋਂ ਇਸ ਬਿਮਾਰੀ ਦੀ ਸ਼ੁਰੂਆਤ ਹੋ ਜਾਂਦੀ ਹੈ।
ਸਰਕਲ ਬਦਲਦਾ ਜਦੋਂ
ਜਦੋਂ ਸਰਕਲ, ਜਦੋਂ ਬੱਚੇ ਦੇ ਓਵਰੀ 'ਚ ਤੁਹਾਨੂੰ ਇਹ ਪਤਾ ਲੱਗ ਗਿਆ ਵੀ ਇਹ ਪੀ ਸੀ ਓ ਡੀ ਦੀ, ਪੀ ਸੀ ਓ ਐਸ ਦੀ ਦਿੱਕਤ ਆ ਗਈ ਹੈ, ਇਹ ਉੱਥੋਂ ਹੀ ਸ਼ੁਰੂਆਤ ਹੋ ਗਈ ਹੈ ਕਿ ਅੱਗੇ ਜਿਹੜੀ ਮੈਰਿਡ ਲਾਈਫ ਹੈ ਉਹਦੇ 'ਚ ਦਿੱਕਤ ਆਏਗੀ।
ਹੂੰ
ਇਹਨੂੰ ਉੱਥੇ ਹੀ ਐਡਰੈਸ ਕਰ ਲੈਣਾ ਚਾਹੀਦਾ।
ਹੂੰ ਜੀ।
ਫਿਰ ਦੂਜਾ ਜਿਹੜਾ ਕਾਰਨ ਹੈ, ਦੂਜਾ ਸਾਡਾ ਕਾਰਨ ਹੈ, ਪਹਿਲੇ ਟਾਈਮ ਵਿੱਚ ਕੀ ਹੁੰਦਾ ਹੁੰਦਾ ਸੀ, ਆਪਣੇ ਕੁੜੀ ਨੂੰ ਵਿਆਹ ਦਿੰਦੇ ਸੀ ਵੀਹ ਬਾਈ ਸਾਲ ਦੀ ਉਮਰ ਤੇ।
ਹੂੰ ਬਿਲਕੁਲ।
ਅੱਜ ਦੀ ਡੇਟ ਵਿੱਚ ਪੈਂਤੀ ਸਾਲ ਤੱਕ ਤੇ ਬੱਚਾ ਪੜ੍ਹ ਰਿਹਾ ਹੈ, ਕੈਰੀਅਰ ਬਣਾ ਰਿਹਾ ਹੈ, ਮੈਂ ਨੌਕਰੀ ਕਰਨੀ ਹੈ, ਮੈਂ ਪੈਸੇ ਇਕੱਠੇ ਕਰ ਲਾਂ, ਮੈਂ ਕਿਸੇ ਦੇ ਉੱਤੇ ਡਿਪੈਂਡੈਂਟ ਨਹੀਂ ਰਹਿਣਾ, ਮੈਂ ਆਪਣੇ ਪੈਰਾਂ ਤੇ ਖੜੇ ਹੋ ਜਾਂ,
ਹਾਂ, ਫਿਊਚਰ ਸਿਕਿਉਰ ਕਰਨ ਦੇ ਮਸਲੇ 'ਚ ਹੀ ਰਹਿ ਜਾਂਦੇ ਆ।
ਯੈਸ, ਉਹ ਪੈਂਤੀ ਸਾਲ ਦੀ ਉਮਰ ਤੱਕ ਹਾਰਮੋਨਸ ਘਟਣੇ ਸ਼ੁਰੂ ਹੋ ਜਾਂਦੇ, ਏ ਐਮ ਐਚ ਘਟਣਾ ਸ਼ੁਰੂ ਹੋ ਜਾਂਦਾ, ਬੱਚਾ ਪੈਦਾ ਕਰਨ ਦੀ ਜਿਹੜੀ ਸ਼ਕਤੀ ਹੈ ਮਾਂ ਨੂੰ ਦਿੱਤੀ ਹੈ, ਰੱਬ ਨੇ ਬਖਸ਼ੀ ਹੈ, ਉਹਦੇ 'ਚ ਘਾਟਾ ਤੇ ਹੁੰਦਾ ਹੀ ਹੈ ਨਾ, ਸਰੀਰ ਵਧੇਗਾ, ਉਮਰ ਵਧੇਗੀ, ਸੈੱਲ ਡਾਊਨ ਹੋਣਗੇ, ਉਹ ਘਾਟਾ ਸ਼ੁਰੂ ਹੋ ਜਾਂਦਾ।
ਹੂੰ ਹੂੰ ਬਿਲਕੁਲ।
ਪਹਿਲੇ ਕੀ ਹੁੰਦਾ ਸੀ, ਵੀਹ ਸਾਲ ਵਿੱਚ ਕੁੜੀ ਦਾ ਵਿਆਹ ਹੋ ਗਿਆ, ਮੁੰਡਾ ਬਾਈ ਸਾਲ ਦਾ ਹੈ, ਪੈਂਤੀ ਸਾਲ ਦੀ ਉਮਰ ਤੱਕ ਬੱਚਾ ਦਸ ਸਾਲ ਦਾ ਹੋ ਜਾਂਦਾ ਸੀ।
ਹੂੰ
ਹੁਣ ਵਿਆਹ ਪੈਂਤੀ ਸਾਲ ਦੀ ਉਮਰ 'ਚ ਹੁੰਦਾ ਹੈ, ਸਰੀਰ ਢਲ ਰਿਹਾ ਹੁੰਦਾ ਹੈ, ਹਾਰਮੋਨਸ ਦੀ ਕਮੀ ਆ ਗਈ, ਤਾਂ ਬੱਚਾ ਪੈਦਾ ਕਰਨ 'ਚ ਦਿੱਕਤ ਆਉਂਦੀ ਹੈ। ਜਿਹੜੇ ਸਾਡੇ ਕੋਲ ਪੇਸ਼ੈਂਟਸ ਆ ਰਹੇ ਹੈ, ਮੈਂ ਤੁਹਾਨੂੰ ਦੱਸਾਂ, ਜਾਂ ਤੇ ਉਹਨਾਂ ਨੂੰ P C O D, P C O S ਦੀ ਪ੍ਰੋਬਲਮ ਮਿਲਦੀ ਹੈ, ਬੱਚੇਦਾਨੀ 'ਚ ਗੱਠ ਹੈ ਜਾਂ ਓਵਰੀ 'ਚ ਗੱਠ ਹੈ।
ਜੀ। ਹੂੰ
ਓਵਰੀ 'ਚ ਗੱਠ ਹੋਏ ਉਹਨੂੰ ਸਿਸਟ ਕਹਿ ਦਿੰਦੇ ਆ, ਬੱਚੇਦਾਨੀ 'ਚ ਗੱਠ ਹੋਵੇ ਉਹਨੂੰ ਫਾਈਬਰੋਇਡ ਕਹਿ ਦਿੰਦੇ ਆ।
ਜੀ।
ਇਹ ਦਿੱਕਤ ਮਿਲਦੀ ਹੈ, ਉਹਨਾਂ ਦਾ ਮਹੀਨਾ ਠੀਕ ਨਹੀਂ ਆਉਂਦਾ, ਵਿਆਹ ਲੇਟ ਹੋਇਆ, ਸਭ ਤੋਂ ਵੱਡਾ ਕਾਰਨ ਹੈ।
ਹੂੰ
ਏ ਐਮ ਐਚ ਘਟ ਗਿਆ, ਏ ਐਮ ਐਚ ਇੱਕ ਹੁੰਦਾ ਜਿਹੜਾ ਚੈੱਕ ਕਰਦਾ ਵੀ ਅੰਡਾ ਠੀਕ ਬਣ ਰਿਹਾ, ਜਦੋਂ ਉਹ ਘਟ ਗਿਆ ਅੰਡਾ ਠੀਕ ਨਹੀਂ ਬਣ ਰਿਹਾ।
ਬਿਲਕੁਲ। ਹੂੰ
ਜਦੋਂ ਇਹ ਸਾਰੀ ਚੀਜ਼ਾਂ ਮਿਲਦੀਆਂ, ਕਿਸੇ ਦਾ ਵੀਹ ਪੈਸੇ ਰੋਲ ਹੈ, ਕਿਸੇ ਦਾ ਦਸ ਪੈਸੇ ਰੋਲ ਹੈ, ਕਿਸੇ ਦਾ ਪੱਚੀ ਪੈਸੇ ਰੋਲ ਹੈ, ਉਹ ਪੂਰਾ ਕਰਕੇ ਸੌ ਪੈਸੇ ਬਣ ਜਾਂਦਾ ਹੈ।
ਹੂੰ
ਜਦੋਂ ਉਹ ਸੌ ਪੈਸੇ ਬਣ ਗਿਆ, ਫਿਰ ਦਿੱਕਤ ਆਉਂਦੀ ਹੈ ਜੀ ਸਾਡੇ ਨਿਆਣਾ ਨਹੀਂ ਹੋ ਰਿਹਾ। ਹੋਰ ਦੇਸੀ ਭਾਸ਼ਾ 'ਚ ਆਪਾਂ ਗੱਲ ਕਰੀਏ, ਜੋ ਪੇਂਡੂ ਜਿਹਨੂੰ ਕਹਿੰਦੇ ਆ ਨਾ, ਪੇਂਡੂ ਠੇਠ ਗੱਲ ਕਰ ਲਈਏ,
ਠੇਠ। ਹੂੰ
ਤੁਸੀਂ ਖੇਤ 'ਚ ਕੰਮ ਕਰਦੇ ਹੋ, ਤੁਸੀਂ ਸਬਜ਼ੀ ਲਾਣੀ ਹੈ, ਕੋਈ ਬੀਜ ਲਾਣਾ ਹੈ, ਤੁਸੀਂ ਕੀ ਕਰਦੇ ਹੋ?
ਹੂੰ
ਸਭ ਤੋਂ ਪਹਿਲੇ ਖੇਤ ਨੂੰ ਜੋਤਦੇ ਹੋ, ਫਿਰ ਉਹਨੂੰ ਪਾਣੀ ਵੀ ਦਿੰਦੇ ਹੋ, ਉਹਦੇ 'ਚ ਬੀਜ ਵੀ ਲਾਉਂਦੇ ਹੋ, ਇਹ ਵੀ ਧਿਆਨ ਰੱਖਦੇ ਹੋ ਵੀ ਬੀਜ ਨੂੰ ਕੋਈ ਚੀਜ਼ ਖਾ ਨਾ ਜਾਵੇ।
ਬਿਲਕੁਲ। ਹੂੰ ਹੂੰ ਬਿਲਕੁਲ।
ਬੀਜ ਦਾ ਧਿਆਨ ਰੱਖਦੇ ਹੋ, ਸੂਰਜ ਠੀਕ ਪਵੇ, ਪਾਣੀ ਠੀਕ ਹੋਵੇ, ਮਿੱਟੀ ਠੀਕ ਹੋਵੇ, ਫਿਰ ਉਹ ਪੌਦਾ ਉੱਗਦਾ ਹੈ।
ਬਿਲਕੁਲ ਬਿਲਕੁਲ।
ਠੀਕ। ਬੱਚੇ ਨੇ ਜਦੋਂ ਪੈਦਾ ਹੋਣਾ ਹੈ, ਬੱਚੇ ਨੇ ਪੈਦਾ ਹੋਣਾ ਹੈ ਮਾਂ ਦੇ ਢਿੱਡ 'ਚ, ਯੂਟਰਸ 'ਚ।
ਹੂੰ
ਕੀ ਉਹ ਯੂਟਰਸ ਠੀਕ ਹੈ? ਉਹ ਜ਼ਮੀਨ ਠੀਕ ਹੈ?
ਬਿਲਕੁਲ।
ਜੇ ਬਾਹਰੋਂ ਤੁਸੀਂ ਚੌਲ ਜੌਂ ਹੈ ਆਪਣਾ ਦੇਖਨੇ ਆਪਾਂ ਬਾਹਰ ਉਗਾ ਲਈ, ਫਿਰ ਉਸ ਤੋਂ ਬਾਅਦ ਪਾਣੀ ਦੇ ਵਿੱਚ ਆਪਾਂ ਲਾ ਦਿੰਨੇ ਆ ਪਿੰਡ 'ਚ ਲਾਤੀ।
ਬਿਲਕੁਲ। ਹੂੰ ਹੂੰ
ਜੇ ਉੱਥੇ ਮਿੱਟੀ ਠੀਕ ਨਹੀਂ ਹੈ, ਪਾਣੀ ਠੀਕ ਨਹੀਂ ਹੈ, ਕੀ ਉਹ ਲਾਈ ਹੋਈ ਉੱਗੇਗੀ?
ਨਹੀਂ ਉੱਗਦੀ।
ਐਵੇਂ ਹੀ ਹੋ ਰਿਹਾ ਜਿਵੇਂ ਲੋਕੀ ਆਈਵੀਐਫ ਕਰਾ ਰਹੇ ਆ, ਆਈਵੀਐਫ ਫੇਲ ਹੋ ਜਾਂਦੇ ਆ।
ਬਿਲਕੁਲ।
ਉਹ ਮਿੱਟੀ ਤਿਆਰ ਨਹੀਂ ਕੀਤੀ, ਉਹ ਪਾਣੀ ਉੱਥੇ ਹੈ ਨਹੀਂ, ਉੱਥੇ ਤੁਸੀਂ ਪੌਦਾ ਲਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਪੌਦਾ ਲੱਗੇਗਾ ਹੀ ਨਹੀਂ।
ਹੂੰ ਪਰ ਪੀਸੀਓਡੀ ਦੀ ਜਿਹੜੀ ਤੁਸੀਂ ਦਿੱਕਤ ਆ, ਉਹ ਤਾਂ ਦਸ ਚੋਂ ਅੱਠ ਬੱਚਿਆਂ ਨੂੰ ਆ। ਇਹਦਾ ਮਤਲਬ ਵੀ ਅੱਗੇ ਬਹੁਤ ਸਾਰੀਆਂ ਦਿੱਕਤਾਂ ਹੀ ਨੇ।
ਇਹ ਸਾਰੀ ਦਿੱਕਤਾਂ ਹੈ ਨਾ।
ਹੂੰ
ਪੀਸੀਓਡੀ ਦੀ ਦਿੱਕਤ ਜਿਵੇਂ ਹੀ ਹੁੰਦੀ ਹੈ, ਬੋਡੀ ਦੇ ਹਾਰਮੋਨ ਬਦਲ ਜਾਂਦੇ ਆ।
ਹੂੰ
ਹਾਰਮੋਨ ਬਦਲਣਗੇ, ਫੇਸ ਤੇ ਵਾਲ ਆਣੇ ਸ਼ੁਰੂ ਹੋ ਜਾਣਗੇ, ਮੋਟਾਪਾ ਸ਼ੁਰੂ ਹੋ ਜਾਏਗਾ।
ਹੂੰ
ਉਹਦੇ ਨਾਲ ਨਾਲ ਫਿਰ ਥਾਇਰੋਇਡ ਦੀ ਪ੍ਰੋਬਲਮ ਆਉਣ ਲੱਗ ਜਾਏਗੀ। ਥਾਇਰੋਇਡ ਦੀ ਪ੍ਰੋਬਲਮ, ਥਾਇਰੋਇਡ ਕੀ ਹੈ?
ਹੂੰ
ਥਾਇਰੋਇਡ ਹੈ ਨਾਪਦੰਡ ਹੈ ਸਾਡਾ, ਹਰ ਚੀਜ਼ ਨਾਪਦਾ ਸਰੀਰ ਦੀ, ਵਜਨ ਕਿੰਨਾ ਹੋਣਾ ਚਾਹੀਦਾ ਹੈ, ਹਾਰਟ ਦੀ ਸਪੀਡ ਕਿੰਨੀ ਹੋਣੀ ਚਾਹੀਦੀ, ਹਰ ਚੀਜ਼ ਨਾਪਦਾ।
ਬਿਲਕੁਲ।
ਉਹਦੇ 'ਚ ਦਿੱਕਤ ਆਏਗੀ, ਉਹਦੇ 'ਚ ਦਿੱਕਤ ਆਏਗੀ, ਹਾਰਮੋਨ ਦੀ ਦਿੱਕਤ ਆਏਗੀ, ਹਾਰਮੋਨ ਦੀ ਦਿੱਕਤ ਆਏਗੀ।
ਹੂੰ
ਕਦੀ ਸਾਈਕਲ ਅਠਾਈ ਦਿਨ ਤੇ ਆਏਗਾ ਮਹੀਨਾ, ਕਦੀ ਪੈਂਤੀ ਦਿਨ ਤੇ, ਕਦੀ ਚਾਲੀ ਦਿਨ ਤੇ, ਕਦੀ ਮਹੀਨਾ ਛੱਡ ਕੇ ਆਏਗਾ।
ਹੂੰ
ਕਿਸੇ ਨੂੰ ਘੱਟ ਬਲੱਡ ਆਏਗਾ ਮਹੀਨੇ ਬਾਅਦ, ਕਿਸੇ ਨੂੰ ਵੱਧ ਆਏਗਾ।
ਹਾਂ, ਬਿਲਕੁਲ। ਹੂੰ
ਇਹ ਸਾਰੀ ਦਿੱਕਤਾਂ ਉਹਦੇ ਨਾਲ ਜੁੜੀਆਂ। ਜਦੋਂ ਸਾਈਕਲ ਖਰਾਬ ਹੋ ਗਈ, ਅੰਦਰ ਇਹ ਹੀ ਨਹੀਂ ਪਤਾ ਲੱਗ ਰਿਹਾ ਵੀ ਬੱਚੇ ਦੀ ਜਿਹੜੀ ਤਿਆਰੀ ਹੋ ਰਹੀ ਹੈ ਮਾਂ ਦੇ ਪੇਟ 'ਚ, ਜਿੱਥੇ ਸਾਡੀ ਭੈਣ ਦੇ ਪੇਟ 'ਚ, ਮਾਂ ਦੇ ਪੇਟ 'ਚ ਤਿਆਰੀ ਹੋ ਰਹੀ ਹੈ, ਉਹ ਤਿਆਰੀ ਠੀਕ ਨਹੀਂ ਹੋ ਰਹੀ, ਤਿਆਰੀ ਠੀਕ ਨਹੀਂ ਹੋ ਰਹੀ, ਬੱਚੇ ਦੀ ਦਿੱਕਤ ਹੈ।
ਹੂੰ ਹੂੰ
ਫਿਰ ਅਸੀਂ ਟੈਸਟ ਕਰਾਉਂਦੇ ਰਹਿੰਦੇ ਹਾਂ, ਉਹਦੀ ਦਵਾਈ ਲੈਂਦੇ ਹਾਂ, ਪਰ ਅਸੀਂ ਜੜ ਦੇ ਉੱਤੇ ਕੰਮ ਨਹੀਂ ਕਰਦੇ।
ਹੂੰ
ਜੇ ਅਸੀਂ ਉਹਦੀ ਜੜ ਤੇ ਕੰਮ ਕਰ ਲਈਏ, ਪਤਾ ਕਰਕੇ ਵੀ ਅੰਡਾ ਠੀਕ ਨਹੀਂ ਬਣ ਰਿਹਾ, ਓਵਰੀ 'ਚ ਰਸੋਲੀ ਹੈ, ਬੱਚੇਦਾਨੀ 'ਚ ਰਸੋਲੀ ਹੈ, ਜਾਂ ਆਦਮੀ 'ਚ ਜਿਹੜਾ ਸਪਰਮ ਆਉਂਦਾ ਹੈ ਉਹਦੇ 'ਚ ਕੋਈ ਕਮੀ ਹੈ।
ਹੂੰ ਹੂੰ ਤੁਸੀਂ ਤੁਸੀਂ ਅੱਛਾ, ਕੋਈ ਗੱਲ ਕਲੀਅਰ ਕਰੋ।
ਨਹੀਂ ਨਹੀਂ ਕੋਈ ਨਹੀਂ।
ਹਾਂ, ਮੈਂ ਕਹਿੰਦਾ ਵੀ ਗੰਢਾਂ ਦੀ ਜਿਹੜੀ ਤੁਸੀਂ ਗੱਲ ਕੀਤੀ ਆ, ਬਹੁਤ ਦਿੱਕਤਾਂ ਨੇ ਵੀ ਹਰ ਕੋਈ ਤੀਜੇ ਹਰ ਚੌਥੇ ਕੁੜੀ ਨੂੰ, ਬੁੜੀ ਨੂੰ ਇਸ ਗੱਲ ਦੀ ਦਿੱਕਤ ਆ ਵੀ ਬੱਚੇਦਾਨੀ 'ਚ ਗੰਢਾਂ ਨੇ।
ਯੈਸ,
ਗੰਢਾਂ ਦੀ ਕੀ, ਕਿੱਥੇ ਕਿੱਥੇ ਗੰਢਾਂ ਦੀ ਦਿੱਕਤ ਆਉਂਦੀ ਤੁਹਾਨੂੰ ਲੱਗਦਾ?
ਸਭ ਤੋਂ ਪਹਿਲੇ ਤਾਂ ਓਵਰੀ 'ਚ ਗੰਢ ਹੁੰਦੀ ਹੈ ਜਿੱਥੇ ਅੰਡਾ ਬਣਦਾ ਹੈ, ਫਿਰ ਗੰਢ ਬਣ ਜਾਂਦੀ ਹੈ ਬੱਚੇਦਾਨੀ 'ਚ।
ਹੂੰ ਜੀ। ਹੂੰ
ਇਹ ਤੇ ਬੱਚਾ ਪੈਦਾ ਕਰਨ ਵਾਸਤੇ ਜਿਹੜੇ ਏਰੀਏ ਆ ਉੱਥੇ ਦੀ ਗੰਢ ਹੈ।
ਹਾਂ।
ਇੱਕ ਗੰਢ ਅੱਜ ਕੱਲ੍ਹ ਬਹੁਤ ਜ਼ਿਆਦਾ ਬਣ ਰਹੀ ਹੈ, ਬ੍ਰੈਸਟ 'ਚ ਵੀ ਬਣ ਜਾਂਦੀ ਹੈ, ਭੈਣ ਦੇ ਜਾਂ ਮਾਂ ਦੇ ਛਾਤੀ 'ਚ ਵੀ ਗੰਢ ਬਣ ਜਾਂਦੀ ਹੈ।
ਓਕੇ। ਬਿਲਕੁਲ ਬਿਲਕੁਲ ਜੀ।
ਉਹ ਗੰਢ ਵੀ ਕਿਤੇ ਨਾ ਕਿਤੇ ਜੁੜੀ ਹੋਈ ਹੈ।
ਹੂੰ
ਆਦਮੀਆਂ 'ਚ ਗੰਢਾਂ ਬਣ ਜਾਂਦੀਆਂ ਸਕਿਨ ਦੇ ਥੱਲੇ, ਸਰੀਰ 'ਚ ਗੰਢਾਂ ਬਣ ਜਾਂਦੀ ਹੈ।
ਸਰੀਰ 'ਚ ਬਣਦੀ ਹੈ। ਹੂੰ
ਇਹ ਜਿਹੜੀ ਗੰਢ ਬਣਨ ਦੀ ਦਿੱਕਤ ਹੈ, ਸਰੀਰ ਦਾ ਸਿਸਟਮ ਖਰਾਬ ਹੋ ਜਾਂਦਾ ਹੈ। ਮੈਕਸੀਮਮ ਪੇਸ਼ੈਂਟਸ ਨੂੰ ਸਾਨੂੰ ਅਸੀਂ ਸਾਡੇ ਕੋਲ ਆਉਂਦੇ ਆ, ਉਹਨਾਂ ਨੂੰ ਐਸਿਡਿਟੀ ਹੁੰਦੀ ਹੈ, ਕਬਜ਼ ਹੁੰਦੀ ਹੈ, ਉੱਥੋਂ ਸ਼ੁਰੂ ਹੁੰਦੀ ਹੈ ਦਿੱਕਤ।
ਹਾਂ।
ਹੌਲੀ ਹੌਲੀ ਸਾਡਾ ਖਾਣ ਪਾਣ ਖਰਾਬ ਹੁੰਦਾ, ਉਹ ਗੰਢ ਬਣਨੀ ਸ਼ੁਰੂ ਹੋ ਜਾਂਦੀ ਹੈ। ਐਂਡ 'ਚ ਆ ਕੇ ਸਾਨੂੰ ਪਤਾ ਲੱਗਦਾ ਹੈ ਵੀ ਹੁਣ ਬੱਚਾ ਪੈਦਾ ਕਰਨ ਦੀ ਤਾਕਤ ਹੀ ਨਹੀਂ ਰਹੀ।
ਪਰ ਉਹ ਗੰਢਾਂ ਨੂੰ ਤਾਂ ਲੋਕ ਬਹੁਤ ਲਾਈਟ ਲੈਂਦੇ ਨੇ, ਕਿਉਂਕਿ ਉਹ ਦਰਦ ਨਹੀਂ ਕਰਦੀਆਂ। ਬੰਦੇ ਨੂੰ ਇਹ ਲੱਗਦਾ ਵੀ ਪਤਾ ਨਹੀਂ ਖੂਨ ਦੀ ਗੰਢ ਆ ਜਾਂ ਮਾਸ ਦੀ ਗੰਢ ਆ, ਕਿਉਂਕਿ ਉਹਨੇ ਦਰਦ ਨਹੀਂ ਕਰਨਾ ਤੇ ਲੋਕ ਇਸ ਚੀਜ਼ ਨੂੰ ਲਾਈਟ ਲੈ ਜਾਂਦੇ ਨੇ।
ਯੈਸ, ਦੇਖੋ, ਜਿਹੜੀ ਆਦਮੀਆਂ 'ਚ ਗੰਢਾਂ ਬਣਦੀਆਂ ਨਾ, ਉਹ ਇਸ ਗੰਢ ਤੋਂ ਅਲੱਗ ਹੈ।
ਹੂੰ
ਉਹ ਫੈਟ ਦੇ ਬੋਲ ਹੁੰਦੀ ਹੈ, ਅਸੀਂ ਉਹਨੂੰ ਕਫਜ ਕਹਿੰਦੇ ਆ।
ਓਕੇ।
ਉਹ ਸਕਿਨ ਦੇ ਥੱਲੇ ਬਣ ਜਾਂਦੀ ਹੈ, ਉਹ ਗੰਢ ਹਿਲਦੀ ਹੈ, ਉਹਦੇ 'ਚ ਦਰਦ ਨਹੀਂ ਹੈ।
ਹੂੰ ਹੂੰ
ਦਬਾਓ ਤਾਂ ਵੀ ਦਰਦ ਨਹੀਂ ਹੈ, ਦਬਾਓਗੇ ਚੁੰਡੀ ਮਾਰਨ ਜਿੰਨੀ ਦਰਦ ਹੈ, ਪਰ ਉਹ ਗੰਢ ਦੇ ਅੰਦਰ ਦਰਦ ਨਹੀਂ ਹੈ।
ਬਿਲਕੁਲ।
ਉਹ ਤੁਹਾਡਾ ਫੈਟ ਗਲਤ ਬਣਿਆ।
ਹੂੰ
ਉਹਨੂੰ ਠੀਕ ਕਰਨ ਵਾਸਤੇ ਅਸੀਂ ਕੀ ਕਰਨਾ ਹੈ? ਸਭ ਤੋਂ ਪਹਿਲੇ ਐਸਿਡਿਟੀ ਕੰਟਰੋਲ ਕਰਨੀ ਹੈ, ਡਾਈਟ ਕੰਟਰੋਲ ਕਰਨੀ ਹੈ, ਨਾਲੇ ਦਵਾਈ ਦੇਣੀ ਹੈ।
ਹੂੰ ਹੂੰ
ਇੱਕ ਪੌਦਾ ਦੱਸ ਦਿੰਦਾ ਮੈਂ, ਕਿਸੇ ਬੱਚੇ ਦਾ ਮਹੀਨਾ ਠੀਕ ਨਹੀਂ ਆਂਦਾ, ਹੁਣ ਗੰਢ ਹੈ, ਓਵਰੀ 'ਚ ਹੈ, ਯੂਟਰਸ 'ਚ ਹੈ, ਜਾਂ ਕਿਸੇ ਆਦਮੀ ਨੂੰ ਸਕਿਨ ਦੇ ਥੱਲੇ ਗੰਢ ਹੈ, ਤੁਸੀਂ ਵਰਤਣਾ ਹੈ ਕਚਨਾਰ।
ਹੂੰ ਹੂੰ ਹੂੰ
ਕਚਨਾਰ ਦੇ ਪੌਦੇ ਦਾ ਪਾਊਡਰ ਲੈ ਲਓ, ਛਾਲ ਦਾ, ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਵਰਤੋਂ ਕਰੋ, ਗੰਢ ਠੀਕ ਹੋ ਜਾਂਦੀ ਹੈ।
ਜੀ। ਹੂੰ ਤੁਸੀਂ ਗੱਲ ਕੀਤੀ ਆ ਵੀ ਔਰਤਾਂ 'ਚ ਦਿੱਕਤਾਂ ਨੇ, ਕਿਸੇ ਦੀ ਬੱਚੇਦਾਨੀ 'ਚ ਗੰਢ ਆ ਜਾਂ ਤੁਹਾਨੂੰ ਲੱਗਦਾ ਵੀ ਪੀਸੀਓਡੀ ਦੀ ਦਿੱਕਤ ਆ। ਬੁੜੀਆਂ ਵੀ ਪਿੰਡਾਂ ਦੀਆਂ ਜਾਂ ਆਪਾਂ ਬੀਬੀਆਂ ਕਹਿੰਦੇ ਨੇ ਵੀ ਉਹ ਵੀ ਦੋਸ਼ ਇਹੀ ਦਿੰਦੀ ਆ ਵੀ ਤੇਰੇ 'ਚ ਕਮੀ ਆ ਤਾਂ ਬੱਚਾ ਨਹੀਂ ਹੋਇਆਗਾ। ਬੰਦੇ ਦੀ ਕਮੀ ਮੈਟਰ ਕਰਦੀ ਆ?
ਬੱਚਾ ਨਾ ਹੋਣ 'ਚ ਦੋਵਾਂ ਦਾ ਪੰਜਾਹ ਪੰਜਾਹ ਪੈਸੇ ਰੋਲ ਹੈ,
ਕੱਲੀ ਬੁੜੀ ਦਾ ਵੀ ਕਸੂਰ ਨਹੀਂ ਤੇ ਕੱਲੇ ਬੰਦੇ ਦਾ ਵੀ ਕਸੂਰ ਨਹੀਂ।
ਬੰਦੇ ਦਾ ਵੀ ਕਸੂਰ ਨਹੀਂ, ਨਾ ਸਾਡੇ ਭਰਾ ਦਾ ਕਸੂਰ, ਨਾ ਸਾਡੀ ਭੈਣ ਦਾ ਕਸੂਰ।
ਹੂੰ
ਮਾਂ ਵਾਲੇ ਪਾਸੋਂ, ਭੈਣ ਵਾਲੇ ਪਾਸੋਂ ਆਣਾ ਹੈ ਅੰਡੇ ਨੇ,
ਜੀ।
ਭਰਾ ਵਾਲੇ ਪਾਸੋਂ ਜਾਂ ਸਾਡੇ ਵੀਰ ਵਾਲੇ ਪਾਸੋਂ ਆਣਾ ਹੈ ਸਪਰਮ ਨੇ, ਦੋਵਾਂ ਨੇ ਮਿਲਣਾ ਹੈ।
ਸਪਰਮ ਨੇ। ਹੂੰ
ਜੇ ਅੰਡਾ ਠੀਕ ਨਹੀਂ ਹੈ ਤਾਂ ਵੀ ਗਲਤ ਹੈ, ਜੇ ਸਪਰਮ ਠੀਕ ਨਹੀਂ ਹੈ ਤਾਂ ਵੀ ਗਲਤ ਹੈ।
ਹੂੰ ਹੂੰ
ਕੱਲਾ ਕਸੂਰ ਲੇਡੀ ਦਾ ਨਹੀਂ ਹੈ, ਇਹ ਤੇ ਰੱਬ ਦੀ ਬਖਸ਼ੀਸ਼ ਹੈ ਲੇਡੀਜ਼ ਨੂੰ, ਉਹਨੂੰ ਇੰਨੀ ਹਿੰਮਤ ਦਿੱਤੀ ਹੈ ਕਿ ਉਹ ਬੱਚਾ ਪੈਦਾ ਕਰ ਲਿਆ।
ਹੂੰ
ਆਦਮੀ ਕਰਕੇ ਵਿਖਾਵੇ ਨਾ, ਨੌ ਮਹੀਨੇ ਜੀ ਨੂੰ ਪਾਲਣਾ ਸੌਖਾ ਥੋੜੀ ਹੈ, ਇਹ ਹਿੰਮਤ ਦਿੱਤੀ ਹੈ ਰੱਬ ਨੇ, ਉਹਨਾਂ ਦਾ ਕਸੂਰ ਨਹੀਂ ਕੱਢਣਾ ਚਾਹੀਦਾ।
ਹੂੰ ਬਿਲਕੁਲ। ਹੂੰ ਹੂੰ ਹੂੰ
ਬੱਚੇ ਅੱਜ ਕੱਲ੍ਹ ਸਾਡੇ ਭਰਾ ਨਸ਼ਾ ਕਰਦੇ ਆ,
ਹਾਂ
ਪਤਾ ਨਹੀਂ ਕਿਹੜੇ ਕਿਹੜੇ ਕੈਮੀਕਲ ਦੇ, ਚਿੱਟੇ ਦੇ, ਹੋਰ ਬੜੇ ਖਤਰਨਾਕ ਨਸ਼ੇ ਆ, ਸਾਨੂੰ ਤੇ ਪਤਾ ਵੀ ਨਹੀਂ, ਇਦਾਂ ਦੇ ਨਸ਼ੇ ਕਰਦੇ ਆ।
ਜੀ।
ਉਹਦੇ ਕਰਕੇ ਸਪਰਮ ਦੀ ਕੁਆਲਿਟੀ ਘਟ ਜਾਂਦੀ ਹੈ। ਜਿਵੇਂ ਉਹਨੇ ਤੁਰਨਾ, ਤੁਰ ਕੇ ਅੰਡੇ ਤੱਕ ਜਾਣਾ, ਉਹ ਤੁਰਨਾ ਹੀ ਖਤਮ ਹੋ ਜਾਂਦਾ ਉਹਦਾ, ਸਪਰਮ ਹੀ ਜ਼ੀਰੋ ਹੋ ਜਾਂਦੇ ਆ।
ਹੂੰ
ਜਿਹੜਾ ਉਹਦੇ 'ਚ ਗਾੜਾਪਨ ਹੁੰਦਾ, ਜਦੋਂ ਡਿਸਚਾਰਜ ਹੁੰਦਾ ਉਹਦੇ 'ਚ ਗਾੜਾਪਨ ਹੈ, ਉਹ ਖਤਮ ਹੋ ਜਾਂਦਾ।
ਹੂੰ ਹਾਂ।
ਉਹਨਾਂ 'ਚ ਜਾਨ ਨਹੀਂ ਹੁੰਦੀ ਸਪਰਮ ਵਿੱਚ। ਤੇ ਔਰਤ ਦਾ ਕਸੂਰ ਥੋੜੀ ਹੈ, ਆਦਮੀ ਦਾ ਕਸੂਰ ਹੈ। ਪਰ ਚੈੱਕ ਅਸੀਂ ਦੋਵੇਂ ਕਰਨੇ ਆ ਕਿ ਭੈਣ 'ਚ ਕਿਸੇ 'ਚ ਕੋਈ ਹਾਰਮੋਨ ਦੀ ਕਮੀ ਤੇ ਨਹੀਂ, ਏਐਮਐਚ ਘੱਟ ਤੇ ਨਹੀਂ, ਕੋਈ ਬੱਚੇਦਾਨੀ 'ਚ ਰਸੋਲੀ ਤੇ ਨਹੀਂ।
ਜੀ। ਹੂੰ
ਇਧਰੋਂ ਆਦਮੀ ਦਾ ਟੈਸਟ ਕਰ ਲੈਂਦੇ ਆ ਕਿ ਕੀ ਸਪਰਮ ਠੀਕ ਹੈ, ਦੋਵੇਂ ਚੀਜ਼ਾਂ ਠੀਕ ਹੈ।
ਹੂੰ ਜੀ।
ਫਿਰ ਗੱਲ ਆਉਂਦੀ ਹੈ ਹੁਣ ਵੀ ਨਹੀਂ ਬੱਚਾ ਹੋ ਰਿਹਾ ਤਾਂ ਕੀ ਹੈ, ਤਾਂ ਵੀ ਆਯੁਰਵੇਦ ਦਾ ਰੋਲ ਹੈ।
ਹੂੰ
ਅਨਐਕਸਪਲੇਨਡ ਇਨਫਰਟੀਲਿਟੀ, ਸਾਰਾ ਕੁਝ ਠੀਕ ਆ ਰਿਹਾ ਇੱਧਰ ਵੀ ਸਾਰਾ ਕੁਝ ਠੀਕ ਆ ਰਿਹਾ, ਫਿਰ ਵੀ ਬੱਚਾ ਨਹੀਂ ਹੋ ਰਿਹਾ, ਇਹਨੂੰ ਕਹਿੰਦੇ ਆ ਅਨਐਕਸਪਲੇਨਡ ਇਨਫਰਟੀਲਿਟੀ।
ਜੀ, ਅੱਛਾ,
ਆਈਵੀਐਫ ਕਰਾਇਆ, ਬੱਚਾ ਉਹਨਾਂ ਨੇ ਗਰੋ ਕਰ ਲਿਆ, ਉੱਥੇ ਇੰਪਲਾਂਟ ਵੀ ਕਰਤਾ, ਫਿਰ ਉੱਥੇ ਜ਼ਾਈਗੋਟ ਨਹੀਂ ਡਿਵੈਲਪ ਹੋਇਆ।
ਹਾਂ,
ਉੱਥੇ ਗੱਲ ਆਉਂਦੀ ਹੈ ਫਿਰ ਆਯੁਰਵੇਦ ਦੀ, ਸੈਕੰਡਰੀ ਇਨਫਰਟੀਲਿਟੀ 'ਚ।
ਹੂੰ,
ਉਹਦੇ 'ਚ ਕੀ ਹੈ, ਆਯੁਰਵੇਦ ਵਿੱਚ ਐਸੀ ਜੜੀ ਬੂਟੀਆਂ ਹੈ, ਐਸੀ ਚੀਜ਼ਾਂ ਹੈ ਜਿਹੜੀ ਉਸ ਬੈੱਡ ਨੂੰ ਤਿਆਰ ਕਰ ਦਿੰਦੀ ਹੈ ਜਿੱਥੇ ਬੱਚੇ ਨੇ ਗਰੋ ਕਰਨਾ ਹੈ, ਜਿਹੜੀ ਉਹ ਮਿੱਟੀ ਹੈ ਜਿੱਥੇ ਉਹ ਪੌਦੇ ਨੇ ਲੱਗਣਾ ਹੈ, ਉਹਨੂੰ ਨਰਿਸ਼ ਕਰ ਦਿੰਦੀ ਹੈ, ਉਹਨੂੰ ਖਾਦ ਦੇ ਦਿੰਦੀ ਹੈ, ਉਹਨੂੰ ਐਸਾ ਤਿਆਰ ਕਰ ਦਿੰਦੀ ਹੈ ਕਿ ਉੱਥੇ ਕੋਈ ਬੂਟਾ ਲੱਗੇਗਾ ਤੇ ਉਹ ਬੂਟਾ ਚੱਲ ਪਏਗਾ।
ਬਿਲਕੁਲ, ਹੂੰ, ਬਿਲਕੁਲ।
ਇਹ ਆਯੁਰਵੇਦ ਵਿੱਚ ਲਿਖਿਆ ਤੇ ਆਯੁਰਵੇਦ ਨਾਲ ਇਹ ਸੰਭਵ ਹੈ।
ਹੂੰ। ਪਰ ਹੁਣ ਡਾਕਟਰ ਸਾਹਿਬ, ਲੋਕ ਨਾ ਸਰੀਰ ਪ੍ਰਤੀ ਬਹੁਤ ਅਵੇਅਰ ਹੋ ਗਏ ਨੇ। ਜਿਹੜੇ ਮੁੰਡੇ ਆ ਜਾਂ ਵੀਰਾਂ ਦੀ ਆਪਾਂ ਗੱਲ ਕਰਦੇ ਆ, ਜਿਮ ਲਾਉਂਦੇ ਨੇ, ਡੇਲੀ ਐਕਸਰਸਾਈਜ਼ ਕਰਦੇ ਨੇ, ਪਰ ਪਰ ਇਹ ਦਿੱਕਤਾਂ ਬਹੁਤ ਆਈਆਂ ਨੇ ਵੀ ਕਿਸੇ ਨੇ ਸਟੀਰੋਇਡ ਖਾਦਾ, ਪ੍ਰੋਡਕਟ ਖਾ ਲਿਆ ਸੀ, ਤਾਂ ਇਹ ਮਸਲਾ ਵੀ ਸਿਹਤ ਸੋਹਣੀ ਬਣਾਉਣੀ ਆ, ਪਰ ਜਦੋਂ ਉਹਨਾਂ ਦਾ ਵਿਆਹ ਹੋਇਆ ਉਦੋਂ ਬਾਅਦ ਦਿੱਕਤਾਂ ਆ ਗਈਆਂ।
ਦੇਖੋ, ਸਵਸਥ ਦੀ ਜਿਹੜੀ ਡੈਫੀਨੇਸ਼ਨ ਹੈ, ਬੰਦਾ ਦਾ ਸਰੀਰ ਕੀ ਹੈ।
ਹੂੰ
ਪਹਿਲੇ ਪ੍ਰੋਟੀਨ ਨਹੀਂ ਖਾਂਦੇ ਹੁੰਦੇ ਸੀ, ਦੌੜ ਲਾਉਂਦੇ ਸੀ, ਡੰਡ ਬੈਠਕ ਮਾਰਦੇ ਸੀ, ਮੁੱਸਲ ਲਾਉਂਦੇ ਸੀ, ਐਵੇਂ ਦੇ ਪਹਿਲਵਾਨੀ ਕਰਦੇ ਸੀ।
ਹੂੰ ਹੂੰ
ਹੁਣ ਚਾਅ ਰਹਿ ਗਿਆ ਸਰੀਰ ਦਿਖਾਣ ਦਾ, ਅੰਦਰੂਨੀ ਤਾਕਤ ਦਾ ਚਾਅ ਨਹੀਂ ਹੈ।
ਹਾਂ,
ਪਹਿਲੇ ਅੰਦਰੂਨੀ ਤਾਕਤ ਦਾ, ਪਹਿਲੇ ਕੋਈ ਸਿਕਸ ਪੈਕ ਐਬਸ ਥੋੜੀ ਸੀ, ਡੋਲੇ ਥੋੜੀ ਹੁੰਦੇ ਸੀ, ਪਰ ਸਰੀਰ ਵਿੱਚ ਜਾਨ ਉਹਨਾਂ ਤੋਂ ਵੱਧ ਹੁੰਦੀ ਸੀ।
ਬਿਲਕੁਲ, ਹੂੰ
ਅੱਜ ਕੱਲ੍ਹ ਇਹ ਮੇਰੀ ਬੋਡੀ ਇਦਾਂ ਹੋਵੇ, ਛੇ ਮਸਲਸ ਨਿਕਲੀਆਂ ਹੋਣ, ਡੋਲਾ ਤੇਈ ਇੰਚ ਦਾ ਹੋਵੇ, ਕੋਈ ਤਰੀਕਾ ਥੋੜੀ ਹੈ।
ਹੂੰ ਹੂੰ ਹੂੰ
ਤਰੀਕਾ ਹੈ ਤੁਹਾਡਾ ਸਰੀਰ ਸਵਸਥ ਹੋਵੇ, ਕੰਮ ਕਾਜ ਕਰਨ 'ਚ ਹਿੰਮਤ ਹੋਵੇ, ਸੌ ਕਿਲੋ ਦਾ ਕੱਟਾ ਵੀ ਤੁਸੀਂ ਮੋਢੇ ਤੇ ਚੁੱਕ ਕੇ ਤੁਰ ਪਓ, ਉਹ ਹੈ ਸਵਸਥ ਸਰੀਰ।
ਬਿਲਕੁਲ।
ਮੁੰਡੇ ਜਿੰਮ ਲਾਉਂਦੇ ਆ, ਕੱਟਾ ਚੁੱਕਣ ਨੂੰ ਕਹਿ ਦੋ ਸੌ ਕਿਲੋ ਦਾ, ਠਸ਼।
ਜਾਨ ਨਿਕਲ ਜਾਂਦੀ ਹੈ। ਹੂੰ
ਸਰੀਰ ਸਵਸਥ ਹੋਣਾ ਚਾਹੀਦਾ। ਪ੍ਰੋਟੀਨ ਦਾ ਬਹੁਤ ਵੱਡਾ ਨੁਕਸਾਨ ਹੈ, ਸਿੱਧਾ ਲਓ।
ਹੂੰ
ਸਟੀਰੋਇਡ ਦਾ ਬਹੁਤ ਵੱਡਾ ਨੁਕਸਾਨ ਹੈ, ਸਰੀਰ ਦੇ ਹਾਰਮੋਨਸ ਨੂੰ ਵਧਾ ਦਿੰਦਾ।
ਹੂੰ
ਜਦੋਂ ਹਾਈਪਰ ਐਕਟੀਵਿਟੀ ਹੁੰਦੀ ਹੈ, ਸਰੀਰ ਵਿੱਚ ਕੋਈ ਚੀਜ਼ ਵੱਧਦੀ ਹੈ, ਉਹ ਨੁਕਸਾਨ ਕਰਦੀ ਹੈ।
ਹੂੰ ਹੂੰ
ਇਹ ਚੀਜ਼ਾਂ ਨੂੰ ਛੱਡ ਦੇਣਾ ਚਾਹੀਦਾ। ਆਯੁਰਵੈਦਿਕ ਪ੍ਰੋਟੀਨ ਲਓ ਨਾ, ਬਦਾਮ ਖਾਓ, ਖਸਖਸ ਖਾਓ, ਆਪਣਾ ਮੂੰਗਫਲੀ ਖਾਓ, ਇਹ ਚੀਜ਼ਾਂ ਖਾਓ, ਇਹਦੇ ਨਾਲ ਆਏਗੀ।
ਜੀ, ਹੂੰ
ਅਸ਼ਵਗੰਧਾ ਆਯੁਰਵੇਦ ਵਿੱਚ, ਤੁਸੀਂ ਜਿੰਮ ਲਾਣੀ ਹੈ, ਦੋ ਚਮਚ ਅਸ਼ਵਗੰਧਾ ਦੇ ਖਾਓ, ਬਹੁਤ ਵਧੀਆ।
ਜੀ, ਹੂੰ ਹੂੰ
ਸ਼ਿਲਾਜੀਤ ਹੈ, ਸ਼ਿਲਾਜੀਤ ਲਓ, ਸ਼ਿਲਾਜੀਤ ਵਿੱਚ ਫੁਲਵਿਕ ਐਸਿਡ ਹੁੰਦਾ ਹੈ।
ਹੂੰ
ਸ਼ਿਲਾਜੀਤ ਅੱਸੀ ਮਾਈਕਰੋ ਮਿਨਰਲਸ ਹੈਗੇ, ਤੁਹਾਡੀ ਸਾਰੀ ਚੀਜ਼ ਨੂੰ ਪੂਰੀ ਕਰ ਦਿੰਦੇ ਆ।
ਹੂੰ ਜੀ।
ਆਦਮੀ ਵੀ ਲੈ ਸਕਦਾ, ਔਰਤ ਵੀ ਲੈ ਸਕਦੀ ਹੈ, ਬੱਚੇ ਪੈਦਾ ਕਰਨ ਦੀ ਸ਼ਕਤੀ ਵੀ ਵੱਧਦੀ ਹੈ। ਸ਼ਿਲਾਜੀਤ ਲਓ, ਕਿਉਂ ਪ੍ਰੋਟੀਨ ਵਾਲੇ ਪਾਸੇ ਜਾਂਦੇ ਹੋ? ਇਹ ਚੀਜ਼ਾਂ ਲੈ ਕੇ ਤੁਸੀਂ ਨੈਚੁਰਲੀ ਬੋਡੀ ਨੂੰ ਹੈਲਦੀ ਕਰਦੇ ਹੋ।
ਵਿਆਹ ਤੋਂ ਪਹਿਲਾਂ ਡਾਕਟਰ ਸਾਹਿਬ, ਜਦੋਂ ਕੋਈ ਬੰਦਾ ਆਪਦੇ ਜੋਬਨ ਤੇ ਹੁੰਦਾ, ਫਿਰ ਉਹ ਨਾ ਮੈਡੀਕਲ ਚੀਜ਼ਾਂ ਦੇ ਬਾਹਲੇ ਤਜਰਬੇ ਕਰਦਾ। ਜੇ ਕੋਈ ਚਾਹੇ ਕੁੜੀਆਂ ਚਾਹੇ ਬੰਦਿਆਂ ਦੀ ਆਪਾਂ ਗੱਲ ਕਰ ਲਈਏ, ਹਨਾ, ਕੰਟਰਾਸੈਪਟਿਵ ਪਿਲਸ ਦੀ ਗੱਲ ਕਰਦੇ ਹਾਂ ਜਾਂ ਜਾਂ ਵਿਆਗਰਾ ਵਗੈਰਾ ਦੀਆਂ ਗੋਲੀਆਂ ਲੈਂਦੇ ਨੇ, ਇਹ ਚੀਜ਼ਾਂ ਉਦੋਂ ਬਾਅਦ ਕਿੰਨਾ ਕੁ ਅਸਰ ਕਰਦੀਆਂ ਨੇ?
ਹਾਂ ਹਾਂ ਬਿਲਕੁਲ, ਇਹ ਤੇ ਨੁਕਸਾਨ ਹੈ।
ਹੂੰ
ਜਿਵੇਂ ਤੁਸੀਂ ਕੰਟਰਾਸੈਪਟਿਵ ਪਿਲਸ ਲੈ ਲਈ ਹੈ ਤੇ ਉਹ ਹਾਰਮੋਨਸ ਹੀ ਨਾ, ਕੀ ਹੁੰਦਾ ਹੈ, ਬੱਚਾ ਠਹਿਰ ਗਿਆ ਕਿਸੇ ਨੂੰ, ਵਿਆਹ ਤੋਂ ਪਹਿਲੇ ਬੱਚਾ ਠਹਿਰ ਗਿਆ, ਅੱਜ ਕੱਲ੍ਹ ਬੜਾ ਟ੍ਰੈਂਡ ਹੈ, ਉਹ ਗੋਲੀਆਂ ਲੈ ਲੈਂਦੇ ਆ ਕਿਤੋਂ ਨਾ ਕਿਤੋਂ ਅਰੇਂਜ ਕਰਕੇ, ਸਰਕਾਰ ਨੇ ਤੇ ਬੈਨ ਕੀਤਾ ਹੋਇਆ, ਫਿਰ ਵੀ ਉਹ ਕੋਸ਼ਿਸ਼ ਕਰਦੇ ਆ ਕੋਈ ਨਾ ਕੋਈ ਅਸੀਂ ਹੱਲ ਕਰ ਲਈਏ।
ਹੂੰ ਬਿਲਕੁਲ। ਹੂੰ ਹੂੰ ਬਿਲਕੁਲ। ਜੁਗਾੜ ਲੱਗ, ਬਿਲਕੁਲ।
ਜਦੋਂ ਮਾਂ ਦੇ ਪੇਟ 'ਚ ਬੱਚਾ ਆ ਗਿਆ, ਉਹ ਬੱਚੇ ਦਾ ਕੀ ਕਸੂਰ ਹੈ ਉਹਦੇ 'ਚ?
ਹੂੰ ਬਿਲਕੁਲ।
ਤੁਸੀਂ ਤੁਹਾਡਾ ਤੇ ਆਪਣਾ ਇੰਜੋਏ ਸੀ। ਹੁਣ ਬੋਡੀ ਨੂੰ ਤੇ ਨਹੀਂ ਪਤਾ ਨਾ ਬਈ ਇਹ ਬੱਚੇ ਨੇ ਡਿੱਗਣਾ ਹੈ, ਇਹ ਤੇ ਇੱਕ ਰਾਤ ਦਾ ਉਹ ਹੈ ਵੀ ਮਹੀਨਾ ਨਹੀਂ ਆ ਰਿਹਾ, ਚੈੱਕ ਕਰਾਇਆ ਬੱਚਾ ਜਿਹਨੂੰ ਡੇਗ ਦੋ।
ਬਿਲਕੁਲ। ਹੂੰ
ਪਰ ਬੋਡੀ ਕਿਸ ਵਾਸਤੇ ਤਿਆਰ ਹੈ? ਪੈਦਾ ਕਰਨ ਵਾਸਤੇ।
ਬਿਲਕੁਲ।
ਬੋਡੀ ਦੇ ਸਾਰੇ ਹਾਰਮੋਨਸ ਕਿੱਦਾਂ ਦੇ ਆ ਰਹੇ ਆ ਵੀ ਇਹ ਬੱਚਾ ਨਰਿਸ਼ ਹੋਏ, ਇਹ ਪੈਦਾ ਹੋਏ।
ਹੂੰ ਹੂੰ
ਪਰ ਅਸੀਂ ਐਵੇਂ ਦੀ ਚੀਜ਼ਾਂ ਲੈ ਲਈਆਂ ਜਿਹਦੇ ਕਰਕੇ ਉਹ ਬੱਚਾ ਡਿੱਗ ਜਾਂਦਾ ਹੈ, ਪਰ ਬੋਡੀ ਨੂੰ ਤੇ ਨਹੀਂ ਪਤਾ ਲੱਗਿਆ।
ਹੂੰ ਹੂੰ
ਜਦੋਂ ਬੋਡੀ ਨੂੰ ਨਹੀਂ ਪਤਾ ਲੱਗਿਆ ਤੇ ਉਹ ਸਾਰੀ ਬੋਡੀ ਦੇ ਹਾਰਮੋਨ ਬਦਲ ਗਏ।
ਬਿਲਕੁਲ।
ਜਦੋਂ ਉਹ ਹਾਰਮੋਨ ਬਦਲੇ, ਉਹ ਨੈਗੇਟਿਵ ਇਫੈਕਟ ਪਾਉਂਦੇ ਆ ਬੋਡੀ ਤੇ।
ਹੂੰ
ਉਹ ਫਿਰ ਬੋਡੀ ਨੂੰ ਇਹ ਆਦਤ ਹੋ ਜਾਂਦੀ ਹੈ ਹੌਲੀ ਹੌਲੀ, ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ ਕੰਟਰਾਸੈਪਟਿਵ ਪਿਲ ਲੈ ਲਿਆ ਤੁਸੀਂ, ਇਹ ਬੋਡੀ ਨੂੰ ਆਦਤ ਹੋ ਜਾਏਗੀ, ਜਦੋਂ ਵੀ ਇਹ ਚੀਜ਼ ਮੇਰੇ ਸਰੀਰ ਵਿੱਚ ਆਏਗੀ ਤੇ ਇਹ ਡਿੱਗ ਜੇਗੀ। ਇਸ ਕਰਕੇ ਜਿਹੜੀ ਨੇ ਇਹ ਗਲਤੀ ਕੀਤੀ ਹੋਈ ਹੈ ਪਹਿਲੇ, ਉਹ ਅਗਰ ਨੈਚੁਰਲ ਕਨਸੀਵ ਕਰਦੇ ਆ ਵਿਆਹ ਤੋਂ ਬਾਅਦ ਜਾਂ ਵੈਸੇ, ਤੇ ਬੱਚਾ ਡਿੱਗ ਜਾਂਦਾ ਆਪਣੇ ਆਪ।
ਹੂੰ
ਦੂਜੇ ਮਹੀਨੇ 'ਚ ਡਿੱਗ ਗਿਆ ਜੀ, ਤੀਜੇ ਮਹੀਨੇ 'ਚ ਡਿੱਗ ਗਿਆ। ਉਹਦਾ ਵੀ ਆਯੁਰਵੇਦ ਦੇ ਹੱਲ ਹੈ ਡੀਟੌਕਸੀਫਿਕੇਸ਼ਨ।
ਹੂੰ
ਬੋਡੀ ਨੂੰ ਦੁਬਾਰਾ ਨਵਾਂ ਕਰਨ ਵਾਸਤੇ, ਹਾਰਮੋਨ ਨੂੰ ਦੁਬਾਰਾ ਸੈੱਟ ਕਰਨ ਵਾਸਤੇ ਐਸੀ ਜੜੀ ਬੂਟੀਆਂ, ਪੰਚਕਰਮਾ ਹੈ, ਜਿਹੜਾ ਬੋਡੀ ਨੂੰ ਰੀਜੂਵੀਨੇਟ ਕਰ ਦਿੰਦਾ, ਦੁਬਾਰਾ ਸਰੀਰ ਨੂੰ ਤਾਕਤ ਦੇ ਦਿੰਦਾ ਹੈ ਤਾਂ ਕਿ ਬੱਚਾ ਠੀਕ ਪੈਦਾ ਹੋਵੇ।
ਹੂੰ ਡਾਕਟਰ ਸਾਹਿਬ, ਲੋਕ ਨਾ ਇਸ ਪਰੇਸ਼ਾਨੀ ਨੂੰ ਰੋਗ ਸਮਝਣ ਲੱਗ ਗਏ, ਕਹਿੰਦੇ ਵੀ ਹੁਣ ਤਾਂ ਪੱਤੇ ਸਿੱਟ ਤੇ, ਪੰਜ ਸਾਲ ਹੋ ਗਏ, ਦਸ ਸਾਲ ਹੋ ਗਏ, ਬੱਚਾ ਹੋਇਆ ਨਹੀਂ, ਹੱਲ ਹੀ ਹੈ ਨਹੀਂ।
ਜੇ ਤੁਹਾਨੂੰ ਕਾਰਨ ਪਤਾ ਹੈ ਕਿਉਂ ਨਹੀਂ ਹੋ ਰਿਹਾ, ਤਾਂ ਆਯੁਰਵੇਦ ਵਿੱਚ ਹੱਲ ਹੈ।
ਬਿਲਕੁਲ। ਹੂੰ
ਜੇ ਤੁਹਾਨੂੰ ਪਤਾ ਹੈ ਕਾਰਨ ਨਹੀਂ ਪਤਾ ਲੱਗ ਰਿਹਾ, ਸਾਰੀ ਰਿਪੋਰਟਾਂ ਠੀਕ ਹੈ, ਤਾਂ ਵੀ ਹੱਲ ਹੈ।
ਹੂੰ
ਆਯੁਰਵੇਦ ਦੀ ਇੱਕ ਇੱਕ ਜੜੀ ਬੂਟੀ ਸੌ ਸੌ ਬਿਮਾਰੀਆਂ ਦੇ ਉੱਤੇ ਕੰਮ ਕਰਦੀ ਹੈ। ਜਿਵੇਂ ਮੈਂ ਤੁਹਾਨੂੰ ਕਚਨਾਰ ਦੱਸਿਆ, ਕਚਨਾਰ ਲੈਣ ਲੱਗ ਜਾਓ, ਕਿਤੇ ਦੀ ਵੀ ਗੱਠ ਹੈ ਠੀਕ ਹੋ ਜਾਏਗੀ।
ਹੂੰ ਹੂੰ
ਸ਼ਤਾਵਰੀ ਅਗਰ ਇੱਕ ਲੇਡੀ ਲੈਣ ਲੱਗ ਜੇ, ਸ਼ਤਾਵਰੀ ਆਂਦੀ ਹੈ ਇੱਕ ਚੀਜ਼, ਉਹਦਾ ਦੋ ਗ੍ਰਾਮ ਪਾਊਡਰ ਸਵੇਰੇ, ਦੋ ਗ੍ਰਾਮ ਪਾਊਡਰ ਸ਼ਾਮ ਨੂੰ।
ਜੀ,
ਇਹ ਵੀਡੀਓ ਨੋਟ ਕਰ ਲਓ, ਸ਼ੇਅਰ ਕਰ ਲਿਆ ਜੀ।
ਹੂੰ
ਸਵੇਰੇ ਦੋ ਗ੍ਰਾਮ ਸ਼ਤਾਵਰੀ ਦਾ ਪਾਊਡਰ, ਸ਼ਾਮ ਨੂੰ ਦੋ ਗ੍ਰਾਮ ਸ਼ਤਾਵਰੀ ਦਾ ਪਾਊਡਰ ਦੁੱਧ ਨਾਲ ਲੈਣ ਲੱਗ ਜਾਓ, ਪਾਣੀ ਨਾਲ ਲੈਣ ਲੱਗ ਜਾਓ। ਕੋਈ ਵੀ ਦਿੱਕਤ ਹੈ ਫੀਮੇਲ ਵਿੱਚ,
ਹੂੰ
ਬੱਚਾ ਨਹੀਂ ਹੋ ਰਿਹਾ, ਤਰੇਲੀਆਂ ਪੈਂਦੀਆਂ, ਮਹੀਨਾ ਠੀਕ ਨਹੀਂ ਆਂਦਾ, ਮਹੀਨਾ ਵੱਧ ਕੇ ਆਂਦਾ, ਕੱਲਾ ਸ਼ਤਾਵਰੀ ਠੀਕ ਕਰ ਦੂਗਾ। ਐਸੀ ਰਾਮਬਾਣ ਨੁਸਖੇ ਆਯੁਰਵੇਦ ਵਿੱਚ ਹੈਗੇ, ਜੇ ਤੁਸੀਂ ਉਹਨਾਂ ਦੀ ਠੀਕ ਵਰਤੋਂ ਕਰੋ ਤੇ ਤੁਹਾਡਾ ਸਰੀਰ ਬਿਲਕੁਲ ਫਿੱਟ ਹੋ ਜਾਂਦਾ ਹੈ।
ਤੁਸੀਂ ਬਾਂਹ ਫੜਦੇ ਹੋ ਬੇਔਲਾਦ ਜੋੜਿਆਂ ਦੀ?
ਬਿਲਕੁਲ ਫੜਦੇ ਆ। ਮੇਰੇ ਕੋਲ ਬਹੁਤ ਐਸੇ ਕੇਸ ਆਉਂਦੇ ਆ ਜਿਨ੍ਹਾਂ ਦੇ ਪੰਜ ਪੰਜ ਸਾਲ ਹੋ ਗਏ ਆ ਵਿਆਹ ਨੂੰ, ਬੱਚਾ ਨਹੀਂ ਹੋ ਰਿਹਾ, ਜਾਂ ਆਈਵੀਐਫ ਕਰਾ ਚੁੱਕੇ ਆ ਦੋ ਵਾਰੀ, ਤਿੰਨ ਵਾਰੀ ਫੇਲੀਅਰ ਹੋ ਗਿਆ।
ਹੂੰ
ਉਹ ਆਉਂਦੇ ਆ ਕਿ ਅਸੀਂ ਚਾਹੁੰਦੇ ਆ ਕਿ ਇਹ ਹੋ ਜਾਏ। ਕੁਛ ਆਉਂਦੇ ਆ ਜੀ ਅਸੀਂ ਆਈਵੀਐਫ ਕਰਾਉਣਾ ਹੈ ਪਰ ਸਾਡੀ ਬੋਡੀ ਪ੍ਰਿਪੇਅਰ ਨਹੀਂ ਹੈ, ਸਾਨੂੰ ਕਾਰਨ ਨਹੀਂ ਪਤਾ ਲੱਗ ਰਿਹਾ ਫੇਲ ਕਿਉਂ ਹੋ ਜਾਂਦਾ ਹੈ, ਡਾਕਟਰ ਵੀ ਕਹਿ ਰਹੇ ਆ ਕਾਰਨ ਨਹੀਂ ਪਤਾ ਲੱਗ ਰਿਹਾ।
ਹੂੰ
ਉਹਨਾਂ ਦੀ ਵੀ ਅਸੀਂ ਉਹ ਬੈੱਡ ਦੀ ਤਿਆਰੀ ਕਰ ਦਿੰਦੇ ਆ ਕਿ ਹਾਂ ਬਈ ਉਹਨਾਂ ਦਾ ਆਈਵੀਐਫ ਦਾ ਵੀ ਸਕਸੈਸ ਰੇਟ ਵੱਧ ਜੇ।
ਡਾਕਟਰ ਸਾਹਿਬ, ਬਹੁਤ ਸਾਰੇ ਪਰਿਵਾਰਾਂ ਦੀਆਂ ਦਿੱਕਤਾਂ ਨੇ, ਮੀਆਂ ਬੀਬੀ 'ਚ ਬਹੁਤ ਪਰੇਸ਼ਾਨੀਆਂ ਨੇ ਕਿ ਬੱਚਾ ਨਹੀਂ ਹੋ ਰਿਹਾ, ਪਰ ਜਿਹੜੇ ਬਜ਼ੁਰਗ ਬ- ਅ, ਮਾਪੇ ਆ ਉਹ ਇਸ ਗੱਲ ਨੂੰ ਸਵੀਕਾਰ ਨਹੀਂ ਕਰਦੇ ਵੀ ਹੁਣ ਨਹੀਂ ਡਾਕਟਰਾਂ ਦੇ ਕਿਤੇ ਵੀ ਜਾਣਾ, ਹੁਣ ਤਾਂ ਘਰੇ ਬਹਿ ਜਾਓ, ਐਂ ਕਰ ਲਓ। ਜੇ ਕੋਈ ਅ, ਮੀਆਂ ਬੀਬੀ ਤੁਹਾਡੇ ਨਾਲ ਗੱਲਬਾਤ ਕਰਨਾ ਚਾਹੁੰਦਾ ਹੋਵੇ ਜਾਂ ਤੁਹਾਡੇ ਤੱਕ ਅਪਰੋਚ ਕਰਨਾ ਚਾਹੁੰਦਾ ਹੋਵੇ, ਕਿ ਤੁਸੀਂ ਫੋਨ ਤੇ ਸਲਾਹ ਦਿਓਗੇ ਜਾਂ ਤੁਹਾਡੇ ਇੱਥੇ ਅ, ਇੱਥੇ ਹਸਪੀਟਲ 'ਚ ਆਉਣਾ ਹੀ ਪਊਗਾ?
ਨਹੀਂ, ਐਸਾ ਹੈ, ਮੇਰਾ ਨੰਬਰ ਚੱਲ ਰਿਹਾ ਥੱਲੇ, ਇਸ ਨੰਬਰ ਤੇ ਫੋਨ ਕਰਕੇ ਪਹਿਲੇ ਸਾਰੀ ਰਿਪੋਰਟਾਂ ਭੇਜੋ, ਸਲਾਹ ਲਓ।
ਜੀ।
ਜੇ ਆਪਾਂ ਨੂੰ ਲੱਗਦਾ ਇਹਦੇ 'ਚ ਕੁਝ ਹੱਲ ਹੋ ਸਕਦਾ ਹੈ ਤੇ ਆਓ, ਡਿਸਕਸ ਕਰੋ।
ਜੀ
ਇੱਕ ਨੂੰ ਦੂਜਾ ਜਦੋਂ ਮਿਲਦਾ ਹੈ, ਬਹੁਤ ਸਾਰੀ ਚੀਜ਼ਾਂ ਕਲੀਅਰ ਹੁੰਦੀਆਂ।
ਹੂੰ।
ਆ ਸਕਦੇ ਹੋ, ਮਿਲ ਸਕਦੇ ਹੋ, ਪਰ ਮੇਰੀ ਹੱਥ ਬੰਨ੍ਹ ਕੇ ਗੁਜ਼ਾਰਿਸ਼ ਇੱਕ ਹੀ ਹੈ ਆਪ ਸਭ ਨੂੰ, ਆਓ ਅਪਾਇੰਟਮੈਂਟ ਲੈ ਕੇ, ਇਹ ਨਾ ਹੋਵੇ ਤੁਹਾਨੂੰ ਘੰਟਾ ਦੋ ਘੰਟੇ ਵੇਟ ਕਰਨੀ ਪਵੇ।
ਬਿਲਕੁਲ।
ਪਹਿਲੇ ਅਪਾਇੰਟਮੈਂਟ ਲਓ, ਜਿਸ ਦਿਨ ਦੀ ਅਪਾਇੰਟਮੈਂਟ ਮਿਲਦੀ ਹੈ ਉਸ ਦਿਨ ਆ ਕੇ ਦਿਖਾ ਸਕਦੇ ਹੋ। ਮੇਰਾ ਨੰਬਰ ਥੱਲੇ ਚੱਲ ਰਿਹਾ, ਟੀਮ ਨਾਲ ਤੁਸੀਂ ਮੇਰੀ ਗੱਲ ਕਰ ਸਕਦੇ ਹੋ।
ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਬਹੁਤ ਧੰਨਵਾਦ ਜੀ ਸਮਾਂ ਦੇ ਲਈ।
Thank you ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਤੁਸੀਂ ਡਾਕਟਰ ਸਾਹਿਬ ਦੀਆਂ ਗੱਲਾਂ ਬਾਤਾਂ ਸੁਣੀਆਂ, ਹਰ ਇੱਕ ਗੱਲ ਦੀ ਜ਼ਿੰਮੇਵਾਰੀ ਲੈਂਦੇ ਨੇ। ਜੇ ਤੁਹਾਡੇ ਨੇੜੇ ਤੇੜੇ ਜਾਂ ਤੁਹਾਡੇ ਪਰਿਵਾਰ 'ਚ ਦਿੱਕਤਾਂ ਨੇ ਤਾਂ ਚੱਲਦੇ ਨੰਬਰਾਂ ਤੇ ਇੱਕ ਵਾਰ ਜ਼ਰੂਰ ਸਲਾਹ ਲਓ, ਤਾਂ ਜੋ ਕਿਸੇ ਦਾ ਭਲਾ ਹੋ ਸਕੇ, ਕਿਸੇ ਦੇ ਘਰੇ ਖੁਸ਼ੀਆਂ ਆ ਸਕਣ। ਇਹਨਾਂ ਦੀ ਇਸ ਗੱਲੋਂ ਸਿਫਤ ਆ ਕਿ ਜਦੋਂ ਦਾ ਵੀ ਮੈਂ ਇੱਥੇ ਆ ਕੇ ਬੈਠਾ, ਕਿਸੇ ਨੂੰ ਮਾੜੀ ਸਲਾਹ ਨਹੀਂ ਦਿੰਦੇ। ਜੇ ਇਹਨਾਂ ਨੂੰ ਲੱਗਦਾ ਕਿ ਦਿੱਕਤਾਂ ਜ਼ਿਆਦੇ ਨੇ, ਉਸ ਹਿਸਾਬ ਦੇ ਨਾਲ ਮੈਡੀਸਨ ਦਿੰਦੇ ਨੇ। ਖਰਚਿਆਂ ਦੇ ਹਿਸਾਬ 'ਚ ਆਉਣ ਵਾਲੀਆਂ ਗੱਲਾਂ ਨੇ, ਬਹੁਤ ਪਿਆਰ ਦੇ ਨਾਲ ਹਰ ਇੱਕ ਬੰਦੇ ਨੂੰ ਸਲਾਹ ਦਿੰਦੇ ਨੇ। ਤੁਸੀਂ ਚੱਲਦੇ ਨੰਬਰਾਂ ਤੇ ਇੱਕ ਵਾਰ ਫੋਨ ਕਰਕੇ ਇਹਨਾਂ ਦੇ ਨਾਲ ਸਲਾਹ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।